ਦੇਸ਼ ਵਿਦੇਸ਼ 'ਚ ਬੈਠੇ ਹੋਏ ਸਭ ਦਰਸ਼ਕਾਂ ਦਾ ਮੈਂ ਅਰਚਨਾ ਸਵਾਗਤ ਕਰਦੀ ਹਾਂ ਜੀ ਤੁਹਾਡੇ ਆਪਣੇ ਪ੍ਰੋਗਰਾਮ ਘਰ-ਬਾਰ 'ਚ। ਜਦੋਂ ਅਸੀਂ ਜ਼ਿੰਦਗੀ ਦੇ ਅੱਗੇ ਵਧਦੇ ਹਾਂ ਤੇ ਵੱਖੋ ਵੱਖਰੀਆਂ ਚੀਜ਼ਾਂ ਸਾਡੀ ਜ਼ਿੰਦਗੀ ਦੇ ਉੱਤੇ ਪ੍ਰਭਾਵ ਪਾਉਂਦੀਆਂ ਨੇ। ਉਹਨਾਂ ਦੇ ਵਿੱਚੋਂ ਪੜ੍ਹਾਈ ਲਿਖਾਈ ਇੱਕ ਅਹਿਮ ਰੋਲ ਅਦਾ ਕਰਦੀਆਂ ਨੇ ਸਾਨੂੰ ਜ਼ਿੰਦਗੀ ਦੇ ਵਿੱਚ ਕਾਬਿਲ ਬਣਨ ਵਾਸਤੇ, ਜ਼ਿਆਦਾ ਪੱਕੇ ਤੌਰ ਦੇ ਉੱਤੇ ਸਟੇਬਲ ਵਾਲੀ ਲਾਈਫ ਨੂੰ ਜੀਣ ਵਾਸਤੇ। ਤੇ ਜਦੋਂ ਅਸੀਂ ਗੱਲ ਕਰਦੇ ਹਾਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਗਣਿਤ ਦੀ ਪੜ੍ਹਾਈ ਨੂੰ ਲੈ ਕੇ ਭਵਿੱਖ, ਤੇ ਬਹੁਤ ਸਾਰੀਆਂ ਗੱਲਾਂ ਸਾਡੇ ਦਿਮਾਗ ਦੇ ਵਿੱਚ ਆਉਂਦੀਆਂ ਨੇ। ਤੇ ਬਚਪਨ ਦੀ ਉਹ ਜਿਹੜੀਆਂ ਦੋ ਲਾਈਨਾਂ ਸੀਗੀਆਂ ਬਚਪਨ ਦੀਆਂ, ਇੱਕ ਦੂਣੀ ਦੂਣੀ, ਦੋ ਦੂਣੀ ਚਾਰ ਤੇ ਤਿੰਨ ਦੂਣੀ ਛੇ, ਤੇ ਕਈ ਵਾਰੀ ਤਾਂ ਕਈ ਬੱਚੇ ਤਾਂ ਭੁੱਲ ਵੀ ਜਾਂਦੇ ਸੀ ਕਿ ਅੱਗੇ ਪਹਾੜਾ ਕੀ ਪੜ੍ਹਨਾ ਹੈ। ਬਈ ਹਿਸਾਬ ਨੂੰ ਲੈ ਕੇ, ਮੈਥਸ ਨੂੰ ਲੈ ਕੇ ਬੱਚਿਆਂ ਦੇ ਦਿਮਾਗ ਦੇ ਅੰਦਰ ਕਾਫੀ ਸਾਰੀ ਇੱਕ ਜੰਗ ਚੱਲ ਰਹੀ ਹੁੰਦੀ ਹੈ। ਉਹ ਜੰਗ ਅਜਿਹੀ ਹੁੰਦੀ ਹੈ ਕਿ ਬੱਚਿਆਂ ਨੂੰ ਜਾਂ ਤਾਂ ਉਹ ਜ਼ਿੰਦਗੀ ਨੂੰ ਇੱਕ ਅਲੱਗ ਤਰ੍ਹਾਂ ਦਾ ਕਿਲ੍ਹਾ ਫਤਿਹ ਕਰਨ ਦੇ ਵਿੱਚ ਮਦਦਗਾਰ ਸਾਬਤ ਹੋ ਜਾਂਦੀ ਹੈ, ਔਰ ਕਈ ਬੱਚੇ ਹਿਸਾਬ ਨੂੰ ਲੈ ਕੇ ਇੰਨਾ ਕੁ ਜ਼ਿਆਦਾ ਡਰ ਜਾਂਦੇ ਨੇ ਕਿ ਉਹ ਜ਼ਿੰਦਗੀ ਦੇ ਵਿੱਚ ਕਈ ਫੈਸਲੇ ਲੈਣ ਦੇ ਵਿੱਚ ਇੰਨੇ ਕਾਬਿਲ ਨਹੀਂ ਬਣ ਪਾਉਂਦੇ। ਜਦੋਂ ਅਸੀਂ ਗਣਿਤ ਯਾਨੀ ਕਿ ਮੈਥਸ ਯਾਨੀ ਕਿ ਹਿਸਾਬ ਦੀ ਗੱਲ ਕਰਦੇ ਹਾਂ ਤੇ ਇਸੇ ਵਿਸ਼ੇ ਨੂੰ ਹੋਰ ਅਸੀਂ ਚਰਚਾ ਦੇ ਵਿੱਚ ਲੈ ਕੇ ਜਾਵਾਂਗੇ ਤੇ ਅਸੀਂ ਮਾਹਿਰ ਨੂੰ ਸੱਦਾ ਦਿੱਤਾ ਸਟੂਡੀਓਜ਼ ਦੇ ਵਿੱਚ ਤੇ ਉਹਨਾਂ ਨਾਲ ਤੁਹਾਨੂੰ ਰੂਬਰੂ ਕਰਵਾਨੀ ਹਾਂ ਤਾਂ ਜੋ ਅਸੀਂ ਹਿਸਾਬ ਨੂੰ ਲੈ ਕੇ, ਮੈਥਸ ਨੂੰ ਲੈ ਕੇ ਆਪਣੇ ਜ਼ਿੰਦਗੀ ਦੇ ਵਿੱਚ ਜਿਹੜੇ ਡਰ ਨੇ ਸਾਡੇ ਦਿਮਾਗਾਂ ਦੇ ਅੰਦਰ, ਉਹਨਾਂ ਨੂੰ ਕੱਢ ਸਕੀਏ। ਅਸੀਂ ਸੱਦਾ ਦਿੱਤਾ ਸਟੂਡੀਓ ਦੇ ਵਿੱਚ ਮਿਸਟਰ ਸੁਧੀਰ ਅਰੋੜਾ ਜੀ ਨੂੰ, ਜਿਹੜੇ ਕਿ ਇੱਕ ਸੀਨੀਅਰ ਲੈਕਚਰਰ ਨੇ ਮੈਥਮੈਟਿਕਸ ਦੇ ਵਿੱਚ ਜਲੰਧਰ ਵਿਖੇ। ਸਰ, ਤੁਹਾਡੀ ਨਿੱਘੀ ਜੀ ਆਇਆਂ ਅਸੀਂ ਤੁਹਾਨੂੰ ਆਖਦੇ ਹਾਂ ਸਟੂਡੀਓ ਦੇ ਵਿੱਚ ਆਉਣ ਵਾਸਤੇ, ਬਹੁਤ ਧੰਨਵਾਦੀ ਹਾਂ ਅਸੀਂ ਤੁਹਾਡੇ।
ਸ਼ੁਕਰੀਆ, ਧੰਨਵਾਦ, thank you.
Sudhir ਜੀ, ਜਿਸ ਤਰ੍ਹਾਂ ਅਸੀਂ ਜ਼ਿੰਦਗੀ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਅਸੀਂ ਜੀਵਨ ਦੀ ਹੀ ਗੱਲ ਕਰਦੇ ਹਾਂ। ਛੋਟੇ ਜਿਹੜੇ ਬੱਚੇ ਹੁੰਦੇ ਨੇ, ਨੰਨੇ ਮੁੰਨੇ ਬੱਚੇ, ਮੈਂ ਉਹਨਾਂ ਦੀ ਗੱਲ ਕਰਾਂਗੀ ਕਿ ਬੱਚੇ ਤਾਂ ਕਹਿੰਦੇ ਨੇ ਨਾ ਸਮਝ ਹੁੰਦੇ ਨੇ, ਕੱਚੀ ਮਿੱਟੀ ਵਾਂਗੂ ਹੁੰਦੇ ਨੇ, ਜਿਹੜੇ ਮਰਜ਼ੀ ਆਕਾਰ ਦੇ ਵਿੱਚ ਅਸੀਂ ਉਹਨਾਂ ਨੂੰ ਢਾਲ ਸਕਦੇ ਹਾਂ। ਜਦੋਂ ਇੱਕ ਜ਼ਿੰਦਗੀ ਅੱਖਰ ਅਸੀਂ ਇਸਤੇਮਾਲ ਕਰਦੇ ਹਾਂ, ਇਹ ਬਹੁਤ ਭਾਰੀ ਅੱਖਰ ਹੋ ਜਾਂਦਾ ਬੱਚਿਆਂ ਵਾਸਤੇ, ਪਰ ਜ਼ਿੰਦਗੀ ਜਿਉਣ ਵਾਸਤੇ ਹਿਸਾਬ ਕਿਤਾਬ ਜਾਂ ਪੜ੍ਹਾਈ ਲਿਖਾਈ ਦੀ ਹੀ ਮੈਂ ਖਾਸ ਤੌਰ ਤੇ ਪਹਿਲਾਂ ਗੱਲ ਕਰਾਂ, ਕਿੰਨੀ ਕੁ ਅਹਿਮੀਅਤ ਹੈ?
ਦੇਖੋ ਜੀ, ਪੜ੍ਹਾਈ ਲਿਖਾਈ ਨੂੰ ਲੈ ਕੇ ਮੈਂ ਗੱਲ ਕਰਾਂਗਾ। ਪੜ੍ਹਾਈ ਲਿਖਾਈ ਜੀਵਨ ਦੇ ਵਿੱਚ ਬਹੁਤ ਜ਼ਰੂਰੀ ਹੈ, ਕਿਉਂਕਿ ਬਿਨਾਂ ਪੜ੍ਹਾਈ ਲਿਖਾਈ ਦੇ ਵਿੱਚ ਬੱਚਿਆਂ ਦੀ ਇੱਕ ਜਿਹੜੀ ਲੌਜੀਕਲ ਥਿੰਕਿੰਗ ਹੈ, ਕ੍ਰਿਟੀਕਲ ਡਿਸੀਜਨ ਮੇਕਿੰਗ ਪਾਵਰ ਹੈ, ਕ੍ਰਿਟੀਕਲ ਥਿੰਕਿੰਗ ਹੈ, ਲੌਜੀਕਲ ਥਿੰਕਿੰਗ ਹੈ, ਉਹ ਡਿਵੈਲਪ ਨਹੀਂ ਹੁੰਦੀ।
ਜੀ।
ਔਰ ਸਮਾਜ ਦੇ ਵਿੱਚ ਵੀ ਜਿਹੜੀ ਪੜ੍ਹਾਈ ਲਿਖਾਈ, ਜਿਹੜਾ ਬੰਦਾ ਅਨਪੜ੍ਹ ਹੈ ਉਹਦੀ ਬਹੁਤੀ ਵੈਲਿਊ ਨਹੀਂ ਕੀਤੀ ਜਾਂਦੀ, ਔਰ ਜਿਹੜਾ ਬੱਚਾ ਪੜ੍ਹਿਆ ਲਿਖਿਆ ਹੈ, ਅੱਛਾ ਐਜੂਕੇਟਿਡ ਹੈ, ਸਮਾਜ ਦੇ ਵਿੱਚ ਉਹਦੀ ਇੱਜ਼ਤ ਰਿਸਪੈਕਟ ਬਹੁਤ ਹੁੰਦੀ ਹੈ। ਅਤੇ ਜੀਵਨ ਦੇ ਵਿੱਚ ਅੱਛਾ ਜੀਵਨ ਜੀਣ ਵਾਸਤੇ ਪੜ੍ਹਾਈ ਲਿਖਾਈ ਤਾਂ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ।
ਵੀ ਇੱਕ ਅਗਰ ਸੂਝਵਾਨ ਨਾਗਰਿਕ ਇਨਸਾਨ ਅਸੀਂ ਬਣਨਾ ਹੈ ਤੇ ਉਹਦੇ ਵਾਸਤੇ ਪੜ੍ਹਾਈ ਲਿਖਾਈ ਦਾ ਜਿਹੜਾ ਪੱਲਾ ਹੈ ਉਹ ਫੜਨਾ ਹੀ ਪਏਗਾ।
ਬਿਲਕੁਲ ਫੜਨਾ ਪਏਗਾ ਜੀ।
ਤੇ ਹੁਣ ਅਸੀਂ ਗੱਲ ਕੀਤੀ ਸੀਗੀ ਸ਼ੁਰੂ ਦੇ ਵਿੱਚ ਕਿ ਅਸੀਂ ਅੱਜ ਦਾ ਜਿਹੜਾ ਵਿਸ਼ਾ ਲੈ ਕੇ ਹਾਜ਼ਰ ਹੋਏ ਹਾਂ ਉਹ ਇਹ ਹੈ ਜੀ ਕਿ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਜਿਹੜੀ ਇੱਕ ਹਿਸਾਬ ਹੈ ਉਹਦੀ ਕਿੰਨੀ ਕੁ ਅਹਿਮੀਅਤ ਹੈ, ਕਿ ਜਿਹੜਾ ਹਿਸਾਬ ਹੈ ਉਹਨਾਂ ਦੇ ਭਵਿੱਖ ਵਾਸਤੇ ਕਿੰਨਾ ਕੁ ਕਾਰਗਰ ਸਾਬਤ ਹੁੰਦਾ ਹੈ।
ਦੇਖੋ ਜੀ, ਮੈਥਸ ਅੱਜ ਕੱਲ੍ਹ ਦਾ ਜੋ ਜੀਵਨ ਚੱਲ ਰਿਹਾ ਹੈ, ਮੈਥਸ ਦੀ ਬਹੁਤ ਜ਼ਿਆਦਾ ਇੰਪੋਰਟੈਂਸ ਹੈ, ਬਹੁਤ ਅਹਿਮੀਅਤ ਹੈ ਮੈਥਸ ਦੀ, ਕਿਉਂਕਿ ਪਲੱਸ 2 ਤੱਕ ਦੇ ਜਿਹੜੇ ਵੀ ਸਟੂਡੈਂਟਸ ਨੇ, ਚਾਹੇ ਉਹ ਕਾਮਰਸ ਦੇ ਸਟੂਡੈਂਟਸ ਨੇ, ਚਾਹੇ ਮੈਡੀਕਲ ਦੇ ਨੇ, ਚਾਹੇ ਨਾਨ ਮੈਡੀਕਲ ਦੇ ਨੇ। ਨਾਨ ਮੈਡੀਕਲ ਦੇ ਵਿੱਚ ਤਾਂ ਬੱਚੇ ਮੈਥਸ ਪੜ੍ਹਨਾ ਹੀ ਪੜ੍ਹਨਾ ਹੁੰਦਾ, ਕਿਉਂਕਿ ਇੰਜੀਨੀਅਰਿੰਗ ਵਾਲਾ ਪਾਸਾ ਬੱਚਿਆਂ ਨੇ ਜ਼ਿਆਦਾ ਆਪਟ ਕਰਨਾ ਹੁੰਦਾ, ਤੇ ਇਸ ਕਰਕੇ ਮੈਥਸ ਨਾਨ ਮੈਡੀਕਲ ਵਾਲਿਆਂ ਵਾਸਤੇ ਤਾਂ ਮਸਟ ਸਬਜੈਕਟ ਹੈ ਹੀ ਹੈ। ਬਟ ਕਾਮਰਸ ਤੇ ਜਿਹੜੇ ਮੈਡੀਕਲ ਦੇ ਸਟੂਡੈਂਟਸ ਨੇ, ਉਹਨਾਂ ਵਾਸਤੇ ਮੈਥਸ ਆਪਸ਼ਨਲ ਹੁੰਦਾ, ਉਹਨਾਂ ਦੀ ਮਰਜ਼ੀ ਉਹ ਲੈਣ ਸਬਜੈਕਟ ਨੂੰ ਭਾਵੇਂ ਨਾ ਲੈਣ। ਪਰ ਜਿਹੜੇ ਬੱਚਿਆਂ ਨੇ ਅੱਛੇ ਕਰੀਅਰ, ਅੱਛਾ ਅੱਗੇ ਜੀਵਨ ਜੀਣਾ, ਅੱਛੇ ਕਰੀਅਰ, ਅੱਛੀ ਯੂਨੀਵਰਸਿਟੀ ਦੇ ਵਿੱਚ ਅੱਛੇ ਕੋਰਸ ਦੇ ਵਿੱਚ ਐਡਮਿਸ਼ਨ ਲੈਣਾ ਹੈ, ਉਹਦੇ ਵਾਸਤੇ ਮੈਥਸ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਵਿਸ਼ਾ ਹੈ। ਤੇ ਮੈਂ ਆਪਣੇ ਗੱਲ ਕਰਦਾ ਜੀ, ਮੈਂ ਜਲੰਧਰ ਦੇ ਵਿੱਚ ਇੱਕ ਬੜੇ ਨਾਮੀ ਸਕੂਲ ਦੇ ਵਿੱਚ ਸੀਨੀਅਰ ਲੈਕਚਰਰ ਹਾਂ, ਤੇ ਸਾਡੇ ਸਕੂਲ ਦੇ ਵਿੱਚ ਅੱਗੇ ਮੈਡੀਕਲ ਦੇ ਵਿੱਚ ਜਿਹੜੇ ਬੱਚੇ ਸੀਗੇ, ਉਹ ਜਿਹੜੇ ਅੱਗੇ ਬੱਚੇ ਮੈਥਸ ਨਹੀਂ ਆਪਟ ਕਰਦੇ ਸੀਗੇ, ਪਰ ਹੁਣ ਅੱਛੇ ਜਿਹੜੇ ਬੱਚੇ ਨੇ, ਜਿਹੜੇ ਆਪਣਾ ਅੱਛਾ ਭਵਿੱਖ, ਅੱਛਾ ਕਰੀਅਰ ਚਾਹੁੰਦੇ ਨੇ, ਉਹ ਬੱਚੇ ਮੈਡੀਕਲ ਸਟਰੀਮ ਦੇ ਵਿੱਚ ਵੀ ਮੈਥਸ ਨਾਲ ਲੈ ਰਹੇ ਨੇ, ਕਿਉਂਕਿ ਮੈਥਸ ਅੱਗੇ ਬੀ ਫਾਰਮਾ ਦੇ ਵਿੱਚ, ਜੈਨੇਟਿਕ ਇੰਜੀਨੀਅਰਿੰਗ ਦੇ ਵਿੱਚ, ਰੇਡੀਓਲੋਜੀ ਦੇ ਵਿੱਚ, ਬਾਇਓਕੈਮਿਸਟਰੀ ਦੇ ਵਿੱਚ ਔਰ ਮੈਡੀਕਲ ਜਿਹੜੀ ਇਮੇਜਿੰਗ ਹੈ ਉਹਦੇ ਵਿੱਚ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ ਜੀ ਮੈਥਮੈਟਿਕਸ।
ਜੀ ਮਿਸਟਰ ਅਰੋੜਾ, ਜਦੋਂ ਤੁਸੀਂ ਹੁਣੇ ਗੱਲ ਕਰ ਰਹੇ ਸੀ ਕਿ ਵੱਖੋ ਵੱਖਰੇ ਖੇਤਰਾਂ ਦੇ ਵਿੱਚ ਬੱਚਿਆਂ ਨੂੰ ਇਹਦੀ ਅਹਿਮੀਅਤ ਨੂੰ ਸਮਝਦੇ ਹੋਏ ਇਹਨੂੰ ਲੈਣਾ ਪੈਂਦਾ, ਤੇ ਆਪਾਂ ਸ਼ਾਇਦ ਅਗਰ ਮੈਂ ਗਲਤ ਨਹੀਂ ਹਾਂ ਤਾਂ 10ਵੀਂ ਜਮਾਤ ਤੱਕ ਤਾਂ ਸ਼ਾਇਦ ਹਿਸਾਬ ਕੰਪਲਸਰੀ ਹੀ ਸਬਜੈਕਟ ਹੁੰਦਾ ਹੈ।
ਨਹੀਂ, ਪਹਿਲੇ 2-3 ਸਾਲ ਤੱਕ 10ਵੀਂ ਤੱਕ ਕੰਪਲਸਰੀ ਸੀ, ਲੇਕਿਨ ਹੁਣ ਪਿਛਲੇ 2-3 ਸਾਲ ਤੋਂ CBSE ਨੇ ਆਪਸ਼ਨ ਦੇ ਦਿੱਤੀ। ਇੱਕ ਬੇਸਿਕ ਮੈਥਸ ਹੁੰਦਾ, ਇੱਕ ਹੁੰਦਾ ਜੀ ਆਪਣਾ ਜਿਹੜਾ ਮੇਨ ਮੈਥਸ ਹੈ।
ਜੀ।
ਤੇ ਬੇਸਿਕ ਮੈਥਸ ਵਿੱਚ ਜਿਹੜੇ ਬੱਚੇ ਥੋੜਾ ਮੈਥਸ ਤੋਂ ਘਬਰਾਉਂਦੇ ਨੇ, ਡਰਦੇ ਨੇ, ਉਹਨਾਂ ਦਾ ਲੈਵਲ ਥੋੜਾ ਡਾਊਨ ਹੁੰਦਾ, ਉਹਨਾਂ ਦਾ ਪੇਪਰ ਵੀ ਥੋੜਾ ਕੰਪੈਰੀਟਿਵਲੀ ਜਿਹੜਾ ਰੈਗੂਲਰ ਮੈਥਸ ਹੈ ਉਹਦੇ ਮੁਕਾਬਲੇ ਥੋੜਾ ਜਿਹਾ ਸੌਖਾ ਹੁੰਦਾ। ਲੇਕਿਨ ਉਹ ਬੱਚੇ 10ਵੀਂ ਤੋਂ ਬਾਅਦ ਨਾਰਮਲੀ ਬੇਸਿਕ ਮੈਥਸ ਲੈ ਕੇ ਅੱਗੇ ਕਾਮਰਸ ਵਾਲੇ ਪਾਸੇ ਹੀ ਜ਼ਿਆਦਾ ਜਾਂਦੇ। ਨਾਨ ਮੈਡੀਕਲ ਵਾਲੇ ਜਿਹੜੇ ਬੱਚੇ ਜਿਨ੍ਹਾਂ ਨੇ ਅੱਗੇ ਨਾਨ ਮੈਡੀਕਲ ਸਟਰੀਮ ਲੈਣਾ ਹੁੰਦਾ, ਜਿਨ੍ਹਾਂ ਦੀ ਪਲੈਨਿੰਗ ਨਾਨ ਮੈਡੀਕਲ ਦੀ ਲੈਣ ਦੀ ਹੁੰਦੀ ਹੈ, ਉਹ ਬੱਚੇ ਜ਼ਿਆਦਾਤਰ ਕੋਰ ਮੈਥਸ ਹੀ ਲੈਂਦੇ ਜੀ, ਜਿਹੜਾ ਮੇਨ ਮੈਥਸ।
ਜੀ, ਹੁਣੇ ਤੁਸੀਂ ਗੱਲ ਕਰ ਰਹੇ ਸੀਗੇ, ਉਹਦੇ ਵਿੱਚ ਤੁਸੀਂ ਜ਼ਿਕਰ ਕੀਤਾ ਕਿ ਬੱਚੇ ਡਰਦੇ ਹੈ, ਤੇ ਜਿਹੜਾ ਇਹ ਡਰ ਹੈ ਇਹ ਬੱਚਿਆਂ ਦੇ ਦਿਮਾਗ 'ਚ ਕਿਉਂ ਤੇ ਕਦੋਂ ਆ ਜਾਂਦਾ ਹੈ?
ਦੇਖੋ ਜੀ, ਡਰ, ਮੈਂ ਆਪਣੀ ਗੱਲ ਕਰਾਂ ਜੀ, ਜਦੋਂ ਮੈਂ ਕਲਾਸ ਆਪਾਂ 5th class ਜਿਹੜੀ ਪਾਸ ਕੀਤੀ ਸੀ, ਪੰਜਵੀਂ ਤੱਕ ਸਾਡਾ ਹਿੰਦੀ ਮੀਡੀਅਮ ਸੀਗਾ, ਸਾਇੰਸ ਦਾ ਸਕੂਲ ਪਟੇਲ ਚੌਂਕ ਤੋਂ ਮੈਂ ਪੜ੍ਹਿਆ। ਛਠੀ ਕਲਾਸ ਵਿੱਚ ਸਾਡਾ ਨਾ ਨਵਾਂ ਨਵਾਂ ਇੰਗਲਿਸ਼ ਮੀਡੀਅਮ ਦੇ ਵਿੱਚ ਸਬਜੈਕਟ ਸ਼ੁਰੂ ਹੋਏ, ਤੇ ਕਈ ਵਾਰੀ ਟੀਚਰ ਦਾ ਜਿਹੜਾ ਪ੍ਰਭਾਵ ਹੈ, ਟੀਚਰ ਦਾ ਵਿਅਕਤੀਤਵ ਹੈ, ਇੰਨਾ ਤੁਹਾਡੇ ਜੀਵਨ 'ਚ ਰੋਲ ਅਦਾ ਕਰਦਾ ਹੈ ਕਿ ਤੁਸੀਂ ਉਸ ਟੀਚਰ ਨੂੰ ਲਿਟਰਲੀ ਰੱਬ ਮੰਨਣ ਲੱਗ ਪੈਂਦੇ ਹੋ, ਫੋਲੋ ਕਰਨ ਲੱਗ ਪੈਂਦੇ ਹੋ। ਕਿ ਮੇਰਾ ਬਾਇਓ ਦੇ ਵਿੱਚ ਕਦੇ ਵੀ ਇੰਟਰਸਟ ਨਹੀਂ ਹੋਇਆ, ਕਿਉਂਕਿ ਜਦੋਂ ਸਾਡਾ 6th class ਵਿੱਚ ਨਵਾਂ ਨਵਾਂ ਇੰਗਲਿਸ਼ ਮੀਡੀਅਮ ਸ਼ੁਰੂ ਹੋਇਆ ਤੇ ਸਾਡੇ ਬਾਇਓਲੋਜੀ ਦਾ ਪਹਿਲਾ chapter C characteristics of living and non living things.
ਜੀ।
ਤੇ ਜਿਹੜਾ ਵਰਡ ਕਰੈਕਟਰਿਸਟਿਕਸ, ਸਾਡੇ ਟੀਚਰ ਨੇ ਸਾਨੂੰ ਇੰਨਾ ਡਰਾ ਦਿੱਤਾ ਕਿ ਜਿਹੜਾ ਕਰੈਕਟਰਿਸਟਿਕਸ ਵਰਡ ਹੈ, ਦੇਖੋ ਬੇਟਾ, 15 ਲੈਟਰਸ ਦਾ ਮਿਲ ਕੇ ਬਣਿਆ ਹੋਇਆ। ਹੁਣ ਜਿਹੜਾ ਬੱਚਾ ਹਿੰਦੀ ਮੀਡੀਅਮ ਜਾਂ ਪੰਜਾਬੀ ਮੀਡੀਅਮ ਤੋਂ ਇੰਗਲਿਸ਼ ਮੀਡੀਅਮ ਚ ਆਇਆ ਹੈ, ਤੇ ਪਹਿਲਾ ਹੀ ਚੈਪਟਰ ਦਾ ਜਿਹੜਾ ਨਾਮ ਹੈ characteristics of living and non living things, ਤੇ ਕਰੈਕਟਰਿਸਟਿਕਸ 15 ਲੈਟਰਸ ਦਾ ਨਾਲ ਮਿਲ ਕੇ ਬਣਿਆ ਹੋਇਆ ਹੈ, ਤੇ ਉਹ ਇਸ ਤੋਂ ਹੋਰ ਵੀ ਵੱਡੀ ਵੱਡੀਆਂ ਟਰਮਸ ਤੁਹਾਨੂੰ ਯਾਦ ਰੱਖਣੀਆਂ ਪੈਣਗੀਆਂ। ਤਾਂ ਕਈ ਬੱਚੇ, ਉਹਨਾਂ ਚੋਂ ਮੈਂ ਵੀ ਇੱਕ ਸੀ, ਘਬਰਾ ਗਏ, ਅਸੀਂ ਡਰ ਗਏ ਤੇ ਬਾਇਓਲੋਜੀ ਦੇ ਵਿੱਚ ਸਾਡਾ ਕਦੇ ਇੰਟਰਸਟ ਬਣਿਆ ਨਹੀਂ। ਰਾਦਰ ਜਿਹੜੇ ਮੈਥਸ ਦੇ ਸਾਡੇ ਟੀਚਰ ਸੀ, ਉਹ ਬੜੇ ਸਾਡੇ ਨਾਲ ਕੰਫਰਟੇਬਲ ਸੀਗੇ, ਬੜਾ ਸਾਨੂੰ ਉਹਨਾਂ ਨੇ ਕੰਫਰਟੇਬਲ ਜ਼ੋਨ ਦੇ ਵਿੱਚ ਰੱਖਿਆ, ਬੜਾ ਚੰਗਾ ਪੜ੍ਹਾਇਆ ਔਰ ਮੈਥਸ ਦੇ ਵਿੱਚ ਚੰਗਾ ਉਹਨਾਂ ਨੇ ਸਾਨੂੰ ਗਾਈਡ ਕੀਤਾ, ਚੰਗਾ ਸਾਨੂੰ ਮੋਟੀਵੇਟ ਕੀਤਾ ਤੇ this is how the interest creates. ਇਸ ਤਰ੍ਹਾਂ ਹੀ ਬੱਚੇ ਦਾ ਸਬਜੈਕਟ ਦੇ ਵਿੱਚ ਇੰਟਰਸਟ ਪੈਦਾ ਹੁੰਦਾ। ਤੇ ਜੇ ਅੱਛੇ ਟੀਚਰ, ਅੱਛੇ ਕੁਆਲਿਟੀ ਟੀਚਰ ਤੁਹਾਨੂੰ ਨਾ ਮਿਲਣ ਕਿਸੇ ਵੀ ਸਬਜੈਕਟ ਦੇ ਵਿੱਚ, ਉਹ ਇੱਕ ਬੜਾ ਵੱਡਾ ਕਾਰਨ ਹੈ। ਦੂਸਰਾ ਇੱਕ ਪੀਅਰ ਪ੍ਰੈਸ਼ਰ ਦਾ ਬੜਾ ਵੱਡਾ ਕਾਰਨ ਹੈ, ਪੀਅਰ ਪ੍ਰੈਸ਼ਰ। ਤੇ ਤੀਸਰਾ ਹੈ ਜੀ, ਜੇ ਮੇਨ ਬੱਚੇ ਦੇ ਜਿਹੜੇ ਜੇ ਸਬਜੈਕਟ ਦੇ ਵਿੱਚ ਸ਼ੁਰੂ ਤੋਂ ਹੀ ਕਨਸੈਪਟ ਜਾਂ ਅੰਡਰਸਟੈਂਡਿੰਗ ਨਾ ਡਿਵੈਲਪ ਹੋਵੇ ਔਰ ਬੱਚੇ ਚੀਜ਼ ਨੂੰ, ਸਬਜੈਕਟ ਨੂੰ ਲਿਖ ਕੇ ਰਿਟਨ ਪ੍ਰੈਕਟਿਸ ਨਾ ਕਰਨ, ਤਾਂ ਹੌਲੀ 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 ਕੀ ਹੁੰਦਾ, ਬੱਚੇ ਦਾ ਉਸ ਸਬਜੈਕਟ ਤੋਂ ਮੋਹ ਭੰਗ ਹੋਣਾ ਸ਼ੁਰੂ ਹੋ ਜਾਂਦਾ ਤੇ ਉਹਦੇ ਨਾਲ ਹੌਲੀ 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 ਬੱਚੇ ਦਾ ਇੰਟਰਸਟ ਜਿਹੜਾ ਸਬਜੈਕਟ ਵਿੱਚ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈ।
ਇਹਦਾ ਮਤਲਬ ਇਹ ਹੋਇਆ ਕਿ ਜੇ ਸਾਨੂੰ ਅੱਛੇ ਟੀਚਰ, ਅਧਿਆਪਕ ਜਿਹੜੇ ਅੱਛੇ ਮਿਲ ਜਾਂਦੇ ਨੇ, ਤੇ ਬੱਚੇ ਦਾ ਇੰਟਰਸਟ ਵੀ ਜਿਹੜਾ ਸਿੱਖਣ ਵਾਲੇ ਪਾਸੇ ਹੋਣਾ ਚਾਹੀਦਾ।
ਬਿਲਕੁਲ ਜੀ, ਟੀਚਰ ਦਾ ਬਹੁਤ ਵੱਡਾ ਰੋਲ ਹੈ। ਟੀਚਰ ਨੂੰ ਸਭ ਤੋਂ ਪਹਿਲੇ ਤੇ ਬੱਚੇ ਦੇ ਨਾਲ ਇੱਕ ਕੰਫਰਟੇਬਲ ਰਿਲੇਸ਼ਨ ਬਣਾਉਣਾ ਚਾਹੀਦਾ ਕਿ ਬੱਚਾ ਪਹਿਲੇ ਟੀਚਰ ਦੇ ਉੱਪਰ ਵਿਸ਼ਵਾਸ ਕਰੇ, ਜੋ ਟੀਚਰ ਕਹਿ ਰਿਹਾ ਹੈ ਉਹਦੇ ਗੱਲਾਂ ਤੇ ਵਿਸ਼ਵਾਸ ਕਰੇ। ਵਿਸ਼ਵਾਸ ਜਦੋਂ ਟੀਚਰ ਆਪਣਾ ਬਣਾ ਪਾਉਂਦਾ ਬੱਚਿਆਂ ਦੇ ਉੱਪਰ, ਫਿਰ ਟੀਚਰ ਤੇ ਬੱਚੇ ਦੀ ਇੱਕ ਬੌਂਡਿੰਗ, ਇੱਕ ਖਾਸ ਰਿਸ਼ਤਾ ਐਸਟੈਬਲਿਸ਼ ਹੋ ਜਾਂਦਾ। ਤੇ ਫਿਰ ਜਦੋਂ ਟੀਚਰ ਦੇ ਪ੍ਰਭਾਵ 'ਚ ਬੱਚਾ ਆਉਂਦਾ ਹੈ, ਫਿਰ ਟੀਚਰ ਕੋਈ ਵੀ ਗੱਲ ਕਰਦਾ, ਛੋਟੀ ਕਲਾਸ ਖਾਸ ਕਰ, ਵੱਡੀ ਕਲਾਸ ਦੇ ਬੱਚੇ ਤਾਂ ਬਹੁਤਾ ਸੁਣਦੇ ਨਹੀਂ, ਪਰ ਛੋਟੇ ਕਲਾਸ ਦੇ ਜਦੋਂ ਬੱਚਾ ਕੇਜੀ ਦੇ ਵਿੱਚ ਜਾਂ ਪ੍ਰਾਇਮਰੀ ਕਲਾਸਾਂ ਦੇ ਵਿੱਚ ਹੁੰਦਾ, ਤੇ ਉਹ ਟੀਚਰ ਦੀ ਗੱਲ ਨੂੰ ਸੁਣਦਾ ਹੈ, ਮੰਨਦਾ ਹੈ, ਉਹਦੇ ਨਾਲ ਜ਼ਿਆਦਾ ਸਬਜੈਕਟ ਦੇ ਵਿੱਚ ਬੱਚੇ ਦਾ ਇੰਟਰਸਟ ਕ੍ਰੀਏਟ ਹੋਣਾ ਸ਼ੁਰੂ ਹੁੰਦਾ। ਟੀਚਰ ਦਾ ਰੋਲ ਮੈਂ ਬਹੁਤ ਵੱਡਾ ਰੋਲ ਸਮਝਦਾ।
ਜੀ ਬਿਲਕੁਲ। ਅਰੋੜਾ ਜੀ, ਹੁਣੇ ਤੁਸੀਂ ਗੱਲ ਕੀਤੀ ਪ੍ਰੈਸ਼ਰ ਦੀ। ਬੱਚਿਆਂ ਦੇ ਉੱਤੇ ਦਿਮਾਗੀ, ਜ਼ਿਹਨੀ ਤੌਰ ਦੇ ਉੱਤੇ ਉਹਨਾਂ ਦੇ ਦਿਮਾਗ ਦੇ ਉੱਤੇ ਕਾਫੀ ਸਾਰਾ ਪ੍ਰਭਾਵ ਹੁੰਦਾ ਕਾਫੀ ਚੀਜ਼ਾਂ ਦਾ, ਤੇ ਨਾਲ ਨਾਲ ਪ੍ਰੈਸ਼ਰ ਵੀ ਹੁੰਦਾ ਵੀ ਉਹ ਫਲਾਣਾ ਬੰਦਾ ਬੱਚਾ ਮੇਰੇ ਤੋਂ ਅੱਗੇ ਨਿਕਲ ਗਿਆ ਜਾਂ ਮੈਂ ਪਿੱਛੇ ਰਹਿ ਗਿਆ। ਇਹ ਚੀਜ਼ਾਂ ਜਿਹੜੀਆਂ ਹੈ ਕਈ ਵਾਰੀ ਮਾਪੇ ਵੀ ਦਿਮਾਗਾਂ ਦੇ ਵਿੱਚ ਪਾ ਦਿੰਦੇ ਨੇ, ਤੇ ਇਹ ਜਿਹੜਾ ਪ੍ਰੈਸ਼ਰ ਹੁੰਦਾ ਬੱਚਿਆਂ ਦੇ ਦਿਮਾਗ ਦੇ ਉੱਤੇ, ਜਿਹੜਾ ਸਟ੍ਰੈਸ ਬੱਚੇ ਲੈਣ ਲੱਗ ਗਏ ਨੇ ਅੱਜਕੱਲ੍ਹ ਪੜ੍ਹਾਈ ਨੂੰ ਲੈ ਕੇ, ਇਹਨੂੰ ਦੂਰ ਕਿਵੇਂ ਕੀਤਾ ਜਾਵੇ?
ਇਹਦਾ ਇੱਕੋ ਹੀ ਦੂਰ ਕਰਨ ਦਾ ਜੀ, ਦੇਖੋ, ਕੰਪੈਰੀਜ਼ਨ ਕਿਸੇ ਨਾਲ ਨਹੀਂ ਹੋਣਾ ਚਾਹੀਦਾ। ਜਿਹੜੇ ਬੱਚੇ ਉਹ 90% ਤੋਂ ਉੱਪਰ ਹੈ, ਤੁਸੀਂ ਇਹ ਨਹੀਂ ਕਹਿ ਸਕਦੇ 90% ਵਾਲਾ ਬੱਚਾ ਜਿਹੜਾ ਹੈ ਉਹ ਘੱਟ ਇੰਟੈਲੀਜੈਂਟ ਹੈ 94 ਵਾਲੇ ਤੋਂ ਜਾਂ 95 ਵਾਲੇ ਤੋਂ। ਹੋ ਸਕਦਾ ਕਿ ਜੇ ਬੱਚੇ ਦੇ ਦੁਬਾਰਾ ਐਗਜ਼ਾਮ ਕੰਡਕਟ ਕੀਤੇ ਜਾਣ ਤੇ ਜਿਹੜਾ 90 ਵਾਲਾ ਬੱਚਾ ਉਹ 95 ਵਾਲੇ ਨੂੰ ਕ੍ਰਾਸ ਕਰ ਜਾਏ।
ਜੀ ਜੀ।
ਤੇ ਜਿਹੜਾ ਪ੍ਰੈਸ਼ਰ ਹੈਗਾ ਉਹ ਪੇਰੈਂਟਸ ਨੂੰ ਕਦੇ ਵੀ ਆਪਣੇ ਬੱਚਿਆਂ ਦੇ ਉੱਪਰ ਪ੍ਰੈਸ਼ਰ ਪਾਉਣਾ ਨਹੀਂ ਚਾਹੀਦਾ। ਬੱਚੇ ਦੇ ਅੰਦਰ ਹੋਰ ਵੀ ਕੁਆਲਿਟੀਜ਼ ਆਬਜ਼ਰਵ ਕਰਨੀਆਂ ਚਾਹੀਦੀਆਂ। ਲਾਈਫ ਦੇ ਵਿੱਚ ਸਿਰਫ ਪੜ੍ਹਾਈ ਲਿਖਾਈ ਨਹੀਂ, ਜੇ ਬੱਚਾ ਰਿਸਪੈਕਟੇਬਲ ਨੰਬਰ ਲੈ ਕੇ ਆ ਰਿਹਾ, ਅੱਛੇ ਰਿਸਪੈਕਟੇਬਲ ਮਾਰਕਸ ਲੈ ਕੇ ਆ ਰਿਹਾ, ਤਾਂ ਉਹ ਪੇਰੈਂਟਸ ਨੂੰ ਉਹਦੇ ਵਿੱਚ ਸੈਟੀਸਫਾਈ ਹੋਣਾ ਚਾਹੀਦਾ। ਮੈਂ ਹੁਣੇ ਇੱਕ ਪਿੱਛੇ ਹੁਣੇ 10th ਦਾ ਰਿਜ਼ਲਟ ਆਇਆ ਮਹੀਨਾ ਕੁ ਪਹਿਲੇ, ਤੇ ਮੈਂ ਇੱਕ ਜਗ੍ਹਾ ਤੇ ਖਬਰ ਪੜ੍ਹ ਰਿਹਾ ਸੀ, ਇੱਕ ਬੱਚੇ ਦੇ 99.4% ਨੰਬਰ ਆਏ ਔਰ ਬੱਚਾ ਮਤਲਬ ਰੋ ਰਿਹਾ ਕਿ ਮੇਰੇ ਹੋਰ ਆਣੇ ਚਾਹੀਦੇ ਨੰਬਰ। ਵੀ ਬੱਚੇ 99.4% ਲੈਣ ਦੇ ਬਾਵਜੂਦ ਵੀ ਤਸੱਲੀ ਨਹੀਂ ਹੈਗੀ ਬੱਚਿਆਂ ਨੂੰ, ਸੈਟੀਸਫਾਈ ਨਹੀਂ ਹੈਗੇ ਬੱਚੇ। ਚਲੋ ਇੱਕ ਚੰਗੀ ਗੱਲ ਹੈ, ਪਰ ਇਕੱਲੇ ਨੰਬਰਾਂ ਦੇ ਨਾਲ ਜਿਹੜਾ ਚੀਜ਼ਾਂ ਨੂੰ ਕੰਪੇਅਰ ਕਰਨਾ ਮੈਂ ਇਹ ਠੀਕ ਨਹੀਂ ਸਮਝਦਾ।
ਜੀ ਬਿਲਕੁਲ ਜੀ, ਅਸੀਂ
ਬੱਚੇ ਦਾ ਓਵਰਆਲ ਜਿਹੜਾ ਬੱਚੇ ਦਾ, ਜਿਹਨੂੰ ਆਪਾਂ ਸਰਵਾਂਗੀਨ ਵਿਕਾਸ ਬੋਲਦੇ ਹਾਂ, ਉਹ ਹੋਣਾ ਚਾਹੀਦਾ। ਪੜ੍ਹਾਈ ਦੇ ਨਾਲ ਬੱਚੇ ਦੀਆਂ, ਬੱਚਾ ਅੱਛਾ ਇਨਸਾਨ ਹੋਵੇ, ਇੱਕ ਬੱਚੇ ਦੀ ਔਰ ਬੱਚੇ ਦੀਆਂ ਅੱਛੀਆਂ ਹੋਰ ਬੱਚੇ ਦੇ ਅੰਦਰ ਕੁਆਲਿਟੀਆਂ ਹੋਣ, ਬੱਚਾ ਓਰੇਟਰ ਅੱਛਾ ਹੋਵੇ, ਅੱਛਾ ਇਨਸਾਨ ਹੋਵੇ, ਬੱਚੇ ਦੇ ਅੰਦਰ ਚੰਗੇ ਹੈਲਪਿੰਗ ਹੈਂਡ ਹੋਵੇ, ਬੱਚਾ ਚੰਗਾ, ਬੱਚੇ ਦੇ ਇੱਕ ਦੂਜੇ ਦੇ ਮਦਦ ਕਰਨ ਲਈ ਬੱਚਾ ਹਮੇਸ਼ਾ ਤਿਆਰ ਰਹੇ, ਤੇ ਇਹ ਕੁਆਲਿਟੀਆਂ ਨੂੰ ਮੈਂ ਜ਼ਿਆਦਾ ਉੱਪਰ ਮੰਨਦਾ।
ਮਤਲਬ ਓਵਰਆਲ ਜਿਹੜੀ ਡਿਵੈਲਪਮੈਂਟ ਹੈ ਉਹ ਬੱਚਿਆਂ ਦੇ ਅੰਦਰ।
ਹਾਂ, ਪ੍ਰੋਵਾਈਡਡ ਬੱਚੇ ਦਾ ਨੰਬਰ ਬਹੁਤ ਜ਼ਿਆਦਾ ਘੱਟ ਹੋਣ। ਇੱਕ ਰਿਸਪੈਕਟੇਬਲ ਨੰਬਰ 85 90% ਦੇ ਕਰੀਬ ਬੱਚੇ ਦਾ ਨੰਬਰ ਹੈ। 85 ਵਾਲਾ ਬੱਚਾ, ਜੇ ਬੱਚੇ ਦੇ ਵਿੱਚ ਬਾਕੀ ਅੱਛੀਆਂ ਕੁਆਲਿਟੀਆਂ ਨਾਲ ਸਾਰੀਆਂ ਹੈਗੀਆਂ, ਤਾਂ ਮੈਂ ਉਹ ਬੱਚੇ ਨੂੰ ਜ਼ਿਆਦਾ ਉੱਪਰ ਰੇਟ ਕਰਾਂਗਾ ਕਿ ਰਾਦਰ ਦਨ ਬੱਚਾ ਇੱਕ 95% ਮਾਰਕਸ ਲੈ ਰਿਹਾ ਔਰ ਬਾਕੀ ਕੁਆਲਿਟੀਆਂ ਜਿਹੜੀਆਂ ਮੈਂ ਹੁਣੇ ਆਪਾਂ ਡਿਸਕਸ ਕੀਤੀਆਂ, ਉਹ ਕੁਆਲਿਟੀਆਂ ਬੱਚੇ ਦੇ ਅੰਦਰ ਨਹੀਂ ਹੈਗੀਆਂ।
ਜੀ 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 ਤੇ ਜਿਸ ਤਰ੍ਹਾਂ ਅਸੀਂ ਅੱਜ ਦੇ ਵਿਸ਼ੇ ਦੇ ਉੱਤੇ ਚਰਚਾ ਕਰ ਰਹੇ ਹਾਂ ਵੀ ਗਣਿਤ ਦਾ ਜਿਹੜੀ ਪੜ੍ਹਾਈ ਹੈ ਉਹਨੂੰ ਲੈ ਕੇ ਜਿਹੜਾ ਭਵਿੱਖ ਹੈ ਬੱਚਿਆਂ ਦੇ ਵਿੱਚ ਕਿੰਨਾ ਕੁ ਉਜਵਲ ਹੈ, ਤੇ ਆਪਾਂ ਇਹਦੇ ਨਾਲ ਇਹ ਗੱਲ ਜੋੜਨਾ ਚਾਹਾਂਗੇ ਕਿ ਬੱਚੇ ਮੈਥਸ ਤੋਂ ਡਰਦੇ ਆ, ਤੇ ਹੁਣ ਮੈਥਸ ਨੂੰ ਇਹਦੀ ਜਿਹੜੀ ਹਿਸਾਬ ਦੀ ਪੜ੍ਹਾਈ ਇਹਨੂੰ ਕਿੱਦਾਂ ਕੀਤਾ ਜਾਵੇ ਤਾਂ ਜੋ ਜਿਹੜੇ ਬੱਚੇ ਹੈ ਉਹਨਾਂ ਦੇ ਦਿਮਾਗਾਂ ਦੇ ਅੰਦਰੋਂ ਇਹ ਡਰ ਖਤਮ ਹੋ ਜਾਏ?
ਕੋਈ ਸਭ ਤੋਂ ਇਹਦੇ ਚ ਸਭ ਤੋਂ ਪਹਿਲੇ ਤਾਂ ਬੱਚੇ ਦੀ ਜਿਹੜੀ ਸਬਜੈਕਟ ਦੇ ਵਿੱਚ ਅੰਡਰਸਟੈਂਡਿੰਗ ਹੈ ਔਰ ਕਨਸੈਪਟ ਹੈ, ਉਹ ਕਲੀਅਰ ਹੋਣ ਔਰ ਬੱਚਾ ਚੀਜ਼ਾਂ ਦੇ ਰਿਟਨ ਲਿਖ ਲਿਖ ਕੇ ਚੀਜ਼ਾਂ ਦੇ ਪ੍ਰੈਕਟਿਸ ਕਰੇ। ਅੱਜ ਕੱਲ੍ਹ ਆਪਾਂ ਦੇਖਦੇ ਹਾਂ ਜੀ YouTube ਦਾ ਜ਼ਮਾਨਾ ਆ ਗਿਆ, ਬੱਚੇ YouTube ਤੋਂ ਲੈਕਚਰ ਸੁਣੀ ਜਾ ਰਹੇ ਨੇ, ਲੇਕਿਨ ਉਹਨੂੰ ਲਿਖ ਕੇ ਨਹੀਂ ਦੇਖਦੇ ਕਾਪੀ ਤੇ। ਉਹਦੇ ਨਾਲ ਕੀ ਹੁੰਦਾ, ਬੱਚੇ ਦੀ ਕੈਲਕੂਲੇਸ਼ਨ 'ਚ ਗੜਬੜ ਰਹਿ ਜਾਂਦੀ, ਬੱਚੇ ਦੀ ਕੈਲਕੂਲੇਸ਼ਨ ਨਹੀਂ ਠੀਕ ਹੁੰਦੀ, ਟਾਈਮ ਮੈਨੇਜਮੈਂਟ ਦੀ ਦਿੱਕਤ ਰਹਿ ਜਾਂਦੀ ਹੈ ਤੇ ਬੱਚੇ ਦਾ ਆਤਮ ਵਿਸ਼ਵਾਸ, ਕੌਨਫੀਡੈਂਸ ਲੈਵਲ ਡਿਵੈਲਪ ਨਹੀਂ ਹੋ ਪਾਉਂਦਾ। ਤੇ ਇਹ ਚੀਜ਼ਾਂ ਦੀ ਭਾਰੀ ਕਮੀ ਹੈ। ਤੇ ਇਸੇ ਤਰ੍ਹਾਂ ਜਿਹੜਾ ਸਬਜੈਕਟ ਦੇ ਵਿੱਚ ਡਰ ਹੈ, ਉਹ ਚੀਜ਼ਾਂ ਨੂੰ ਲਿਖ ਲਿਖ ਕੇ ਪ੍ਰੈਕਟਿਸ ਕਰਨ ਦੇ ਨਾਲ ਹੀ ਜਾ ਸਕਦਾ।
ਤੇ
ਔਰ ਸਬਜੈਕਟ ਦੇ ਵਿੱਚ ਬੱਚੇ ਦੀ ਜਿਹੜੀ ਅੰਡਰਸਟੈਂਡਿੰਗ ਹੈ, ਕਨਸੈਪਟ ਹੈ, ਉਹ ਕਲੀਅਰ ਹੋਣਾ ਬਹੁਤ ਜ਼ਰੂਰੀ ਹੈ।
ਜੀ ਜੀ ਜਿਸ ਤਰ੍ਹਾਂ ਮਿਸਟਰ ਅਰੋੜਾ, ਅੱਜ ਦਾ ਜਿਹੜਾ ਜ਼ਮਾਨਾ ਹੈ, ਤਕਨੀਕੀ ਯੁੱਗ 'ਚ ਅਸੀਂ ਕਾਫੀ ਅੱਗੇ ਵੱਧ ਚੁੱਕੇ ਹਾਂ ਤੇ ਆਨਲਾਈਨ ਤੇ ਆਫਲਾਈਨ ਪੜ੍ਹਾਈ ਦਾ ਵੀ ਅੱਜ ਕੱਲ੍ਹ ਸੁਣਨ ਦੇ ਵਿੱਚ ਕਾਫੀ ਚਰਚਾ ਚੱਲਣ ਆ ਕਿ ਆਨਲਾਈਨ ਕਲਾਸਿਸ ਲੱਗ ਰਹੀਆਂ ਨੇ, ਮੈਂ ਆਫਲਾਈਨ ਨਹੀਂ ਜਾਣਾ, ਗਰਮੀ ਬਹੁਤ ਹੈ, ਇੱਦਾਂ ਹੈ, ਮੀਂਹ ਹੈ, ਹਨੇਰੀ ਹੈ। ਅੱਗੇ ਬੱਚੇ ਚਾਹੇ ਕੁਝ ਵੀ ਮੌਸਮ ਹੁੰਦਾ ਸੀਗਾ, ਆਪਣਾ ਸਾਈਕਲ ਚੱਕਦੇ ਸੀ, ਬਾਈਸਾਈਕਲ ਚੱਕਦੇ ਸੀ ਔਰ ਆਪਣੀਆਂ ਕਲਾਸਾਂ ਤੇ ਪਹੁੰਚ ਜਾਂਦੇ ਸੀ। ਤੇ ਹੁਣ ਹੀ ਬੱਚਿਆਂ ਦਾ ਜਿਹੜਾ ਇਹ ਟੈਂਪਰਾਮੈਂਟ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ, ਪੜ੍ਹਾਈ ਨੂੰ ਲੈ ਕੇ, ਇੰਨਾ ਕਿਉਂ ਬਦਲ ਗਿਆ?
ਇਹ ਜਦੋਂ ਦਾ ਏਸੀ ਕਲਚਰ ਆਇਆ ਜੀ, ਬੱਚੇ ਏਸੀ ਦੇ ਵਿੱਚ, ਏਸੀ ਕਮਰਿਆਂ ਦੇ ਵਿੱਚ ਰਹਿਣਾ ਪਸੰਦ ਕਰਦੇ ਹੈ ਔਰ ਸਰੀਰ ਦੀ ਇਮਿਊਨਿਟੀ ਭੱਜ ਦੌੜ ਵਾਲੇ ਪਾਸੇ, ਸਰੀਰਕ ਜਿਹੜਾ ਸ਼ਰਮ ਹੈ ਉਹਦੇ ਵਾਲੇ ਪਾਸੇ ਬੱਚਿਆਂ ਦਾ ਇੰਨਾ ਝੁਕਾਵ ਨਹੀਂ ਹੈਗਾ।
ਜੀ ਜੀ
ਤੇ ਜਿਹੜੇ ਬੱਚੇ ਸਰੀਰਕ ਸ਼ਰਮ ਕਰਦੇ ਹੈ, ਉਹ ਤੇ ਮੈਨੂੰ ਲੱਗਦਾ ਨਹੀਂ ਕਿ ਉਹ ਘਬਰਾਉਂਦੇ ਨੇ, ਉਹ ਸਾਈਕਲਿੰਗ ਵੀ ਕਰਦੇ ਨੇ, ਜਿਹੜੇ ਫਿਜ਼ੀਕਲ ਐਕਸਰਸਾਈਜ਼ ਬੱਚੇ ਕਰਦੇ ਨੇ। ਤੇ ਜਿਹੜਾ ਤੁਸੀਂ ਗੱਲ ਕੀਤੀ ਆਨਲਾਈਨ ਤੇ ਆਫਲਾਈਨ the, offline class I think ਕੋਈ ਵੀ ਆਨਲਾਈਨ ਪਲੇਟਫਾਰਮ ਜਿਹੜਾ ਆਫਲਾਈਨ ਟੀਚਿੰਗ ਨੂੰ ਰਿਪਲੇਸ ਨਹੀਂ ਕਰ ਸਕਦਾ, ਕਿਉਂਕਿ ਉਹਦੇ 'ਚ ਇਮੋਸ਼ਨਸ ਨਹੀਂ ਹੈ, ਡਾਇਰੈਕਟ 1 ਟੂ 1 ਕੰਟੈਕਟ ਨਹੀਂ ਹੈ ਟੀਚਰ ਦਾ ਬੱਚੇ ਦੇ ਨਾਲ। ਹੁਣ ਆਫਲਾਈਨ ਜਦੋਂ ਕਰੋਨਾ ਦੇ ਵਿੱਚ ਆਨਲਾਈਨ ਕਲਾਸਾਂ ਹੁੰਦੀਆਂ ਸੀ, ਬੱਚੇ ਵੀਡੀਓ ਆਫ ਕਰਕੇ ਬਹਿ ਜਾਂਦੇ ਸੀ। ਜਦ ਤੱਕ ਟੀਚਰ ਤੇ ਸਟੂਡੈਂਟ ਦਾ ਆਈ ਕੰਟੈਕਟ ਨਹੀਂ ਹੈ, ਇੱਕ ਦੂਜੇ ਦੇ ਵਿੱਚ ਤਾਲਮੇਲ ਨਹੀਂ ਹੈ, ਉਦੋਂ ਤੱਕ ਅੱਛੀ ਪੜ੍ਹਾਈ ਨਹੀਂ ਹੋ ਸਕਦੀ। ਤੇ ਉਹ ਬਹੁਤ ਜ਼ਰੂਰੀ ਹੈ। ਮੈਂ ਤਾਂ ਆਫਲਾਈਨ ਜਿਹੜੀ ਪੜ੍ਹਾਈ ਹੈ, ਉਹਨੂੰ ਹੀ ਬੈਸਟ ਸਮਝਦਾ।
ਬਿਲਕੁਲ, ਸਾਨੂੰ ਸਾਰਿਆਂ ਨੂੰ ਵੀ ਇਹ ਚੀਜ਼ ਨੂੰ ਸਮਝਣਾ ਚਾਹੀਦਾ ਹੈ। ਜ਼ਮਾਨਾ ਚਾਹੇ ਬਦਲ ਗਿਆ, ਤਕਨੀਕ ਚਾਹੇ ਜਿੰਨੀ ਮਰਜ਼ੀ ਤਰੱਕੀ ਕਰ ਗਈ ਹੈ।
ਜਿੱਥੇ ਜਿੱਥੇ ਤਕਨੀਕ ਦੀ ਲੋੜ ਹੈ, ਕੋਈ ਐਮਰਜੈਂਸੀ ਹੈ, ਜਿਸ ਤਰ੍ਹਾਂ ਕਰੋਨਾ ਆ ਗਿਆ ਜਾਂ ਕੋਈ ਕੱਲ੍ਹ ਨੂੰ ਹੋਰ ਪਰੇਸ਼ਾਨੀ ਕੋਈ ਪੈਦਾ ਹੋ ਜਾਂਦੀ ਹੈ, ਜਿੱਥੇ ਆਨਲਾਈਨ ਦੀ ਸਾਨੂੰ ਹੈਲਪ ਲੈਣੀ ਪੈਂਦੀ ਹੈ, ਤੇ ਜਾਂ ਬੱਚੇ ਨੇ ਕੋਈ ਬੱਚਾ ਬਿਮਾਰ ਹੈ ਜਾਂ ਕੋਈ ਬੱਚਾ ਨਹੀਂ ਆ ਸਕਦਾ, ਬੱਚੇ ਨੂੰ ਡਿਸਟੈਂਸ ਜ਼ਿਆਦਾ ਲੱਗਦਾ ਹੈ, ਤਾਂ ਆਨਲਾਈਨ ਸਾਡੇ ਕੋਲ ਇੱਕ ਪ੍ਰਿਵਿਲੇਜ ਹੈ ਹਮੇਸ਼ਾ।
ਹੂੰ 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 ਜੀ। ਹੂੰ ਹੂੰ ਜੀ।
ਅਸੀਂ ਉਹਨੂੰ ਇੱਕ ਅੱਛੇ ਪੋਜ਼ਿਟਿਵ ਐਟੀਟਿਊਡ ਦੇ ਨਾਲ ਉਹਨੂੰ ਅਸੈਪਟ ਕੀਤਾ ਹੈ ਔਰ ਅੱਗੇ ਵੀ ਕਰਦੇ ਰਵਾਂਗੇ, ਲੇਕਿਨ ਜਿੱਥੋਂ ਤੱਕ ਪੋਸੀਬਲ ਹੈ ਆਫਲਾਈਨ ਤੇ ਆਫਲਾਈਨ ਦੇ ਨਾਲ ਹੀ ਪੜ੍ਹਾਈ ਹੋਣੀ ਚਾਹੀਦੀ ਹੈ।
ਜੀ, ਤੇ ਹੁਣ ਮੈਂ ਤੁਹਾਡੇ ਕੋਲ ਇਹ ਜਾਣਨਾ ਚਾਹਾਂਗੀ ਕਿ ਬੱਚੇ ਮੈਡੀਕਲ, ਨਾਨ ਮੈਡੀਕਲ, ਵੱਖੋ ਵੱਖਰੇ ਖੇਤਰ, ਜਿਹਦੇ ਵਿੱਚ ਅਸੀਂ ਕਾਮਰਸ ਦੀ ਵੀ ਗੱਲ ਕਰਦੇ ਹਾਂ, ਕੀ ਉਹਦੇ ਵਿੱਚ ਮੈਥਸ ਨੂੰ ਲੈ ਕੇ ਅਸੀਂ ਵਧੀਆ ਡਿਗਰੀ ਕਰ ਸਕਦੇ ਹਾਂ ਜਾਂ ਬਿਨਾਂ ਮੈਥਸ ਤੋਂ ਵੀ ਕਰ ਸਕਦੇ ਹਾਂ?
ਬਿਲਕੁਲ ਜੀ, ਦੇਖੋ, ਜੇ ਬੱਚੇ ਦੇ ਕੋਲ ਕਾਮਰਸ ਦਾ ਬੱਚਾ ਹੈ ਜਾਂ ਮੈਡੀਕਲ ਦਾ ਬੱਚਾ ਹੈ, ਜੇ ਮੈਥਸ ਬੱਚੇ ਦੇ ਕੋਲ ਹੈ ਤੇ ਆਮ ਬੱਚਾ ਜਿਹਦੇ ਕੋਲ ਮੈਥਸ ਨਹੀਂ ਹੈ, ਉਹਦੇ ਕੋਲ ਘੱਟੋ ਘੱਟ 8 ਤੋਂ 10 ਆਪਸ਼ਨ ਜ਼ਿਆਦਾ ਅਵੇਲੇਬਲ ਹੁੰਦੀਆਂ, ਕਿਉਂਕਿ ਜਿਹੜੇ ਬੱਚੇ ਪੜ੍ਹਨ ਵਾਲੇ ਨੇ, ਅੱਛੇ ਕਰੀਅਰ ਮੇਕਿੰਗ ਬੱਚੇ ਨੇ, ਜਿਨ੍ਹਾਂ ਨੇ ਅੱਛਾ ਕਰੀਅਰ, ਅੱਛਾ ਭਵਿੱਖ ਅੱਗੇ ਬਣਾਉਣਾ ਹੈ ਪੜ੍ਹਾਈ ਲਿਖਾਈ ਨੂੰ ਦੇ ਬਲਬੂਤੇ ਤੇ, ਤੇ ਉਹਨਾਂ ਦੇ ਐਕਚੁਰੀਅਲ ਸਾਇੰਸ ਹੈ, ਤੁਹਾਡਾ ਡਾਟਾ ਸਾਇੰਸ ਹੈ, ਤੁਹਾਡਾ ਫੋਰੈਂਸਿਕ ਸਾਇੰਸ ਹੈ, ਕਾਮਰਸ ਦੀ ਜੇ ਮੈਂ ਗੱਲ ਕਰਾਂ, ਚਾਰਟਰਡ ਅਕਾਊਂਟੈਂਸੀ ਹੈ, ਕੰਪਨੀ ਸੈਕਟਰੀ ਹੈ।
ਜੀ। ਹੂੰ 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 ਹੂੰ
ਅੱਗੇ ਗ੍ਰੈਜੂਏਸ਼ਨ ਤੋਂ ਬਾਅਦ ਜਿੰਨੇ ਵੀ ਤੁਹਾਡੇ ਕੰਪੀਟੀਟਿਵ ਐਗਜ਼ਾਮ ਹੈ, ਚਾਹੇ ਉਹ ਰੇਲਵੇ ਨੂੰ ਲੈ ਕੇ ਹੈ, ਚਾਹੇ ਬੈਂਕਿੰਗ ਸੈਕਟਰ ਨੂੰ ਲੈ ਕੇ ਹੈ, ਚਾਹੇ ਇਨਕਮ ਟੈਕਸ ਹੈ, ਚਾਹੇ ਸੇਲ ਟੈਕਸ ਦਾ ਕੋਈ ਐਗਜ਼ਾਮ ਹੈ, CDS ਦਾ ਹੈ, ਤੇ ਜਿੰਨੇ ਵੀ ਅੱਗੇ ਚਾਹੇ ਤੁਹਾਡੇ ਸਟਾਕ ਮਾਰਕੀਟ ਦੇ ਕੋਰਸਸ ਨੇ, ਮਿਊਚੁਅਲ ਫੰਡਸ ਦੇ ਨੇ। ਹੁਣ ਆਮ ਜੇ ਅਸੀਂ ਡੇ ਟੂ ਡੇ ਲਾਈਫ 'ਚ ਦੇਖੀਏ, ਬੱਚੇ ਕਈ ਪੜ੍ਹ ਲਿਖ ਜਾਂਦੇ ਨੇ, ਡਿਗਰੀਆਂ ਬਹੁਤ ਹੋ ਜਾਂਦੀਆਂ, ਲੇਕਿਨ ਮੈਥਸ ਵਿੱਚ ਸਿੰਪਲ ਚੀਜ਼ਾਂ ਦੀ ਉਹਨਾਂ ਨੂੰ ਅੰਡਰਸਟੈਂਡਿੰਗ ਨਹੀਂ ਹੁੰਦੀ।
ਹੂੰ
ਸਿੰਪਲ ਇੰਟਰਸਟ ਤੇ ਕੰਪਾਊਂਡ ਇੰਟਰਸਟ ਫਰਕ ਨਹੀਂ ਪਤਾ। ਪ੍ਰੋਫਿਟ ਲਾਸ ਹੈ ਜੀ, ਹੁਣ ਬਾਜ਼ਾਰੋਂ ਫਰੂਟ ਖਰੀਦਣ ਜਾਣਾ ਹੈ, ਪ੍ਰੋਫਿਟ ਲਾਸ ਨਹੀਂ ਪਤਾ।
ਹੂੰ ਹੂੰ
ਬੈਂਕਾਂ ਦੇ ਵਿੱਚ ਜਾਣਾ ਹੈ, ਬੈਂਕਿੰਗ ਦੇ ਬਾਰੇ ਨਹੀਂ ਪਤਾ। ਤੇ ਮੈਥਸ ਤੇ I think ਮੇਰੇ ਹਿਸਾਬ ਨਾਲ ਤੇ ਕਾਮਰਸ ਛੱਡ ਕੇ ਹਰ ਬੱਚੇ ਨੂੰ ਮੈਥਸ ਪਲੱਸ 2 ਤੱਕ ਬੇਸਿਕ ਲੈਵਲ, ਮੈਂ ਪਲੱਸ 2 ਲੈਵਲ ਬੇਸਿਕ ਲੈਵਲ ਮੰਨਦਾ, ਔਰ ਬੇਸਿਕ ਲੈਵਲ ਤੱਕ, ਪਲੱਸ 2 ਲੈਵਲ ਤੱਕ ਹਰ ਬੱਚੇ ਨੂੰ ਮੈਥਸ ਦਾ ਹੋਣਾ ਆਉਣਾ ਜ਼ਰੂਰੀ ਹੈ।
ਜੀ। ਜੀ, ਇੱਕ ਚੀਜ਼ ਮੈਂ ਤੁਹਾਡੇ ਕੋਲੋਂ ਹੋਰ ਜਾਣਨਾ ਚਾਹਾਂਗੀ। ਮੰਨ ਲਓ ਕਿਸੇ ਬੱਚੇ ਨੇ ਕਿਸੇ ਵੀ ਪ੍ਰਭਾਵ ਕਰਕੇ ਜਾਂ ਉਹਨੂੰ ਲੱਗਿਆ ਕਿ ਮੈਂ ਮੈਥਸ ਦੇ ਵਿੱਚ ਇੰਨਾ ਕੈਪੇਬਲ ਨਹੀਂ ਹੈਗਾ ਜਾਂ ਹੈਗੀ, ਤਾਂ ਉਹ ਅਗਰ ਪਲੱਸ 2 ਤੱਕ ਮੈਥਸ ਦੀ ਪੜ੍ਹਾਈ ਨਹੀਂ ਲੈਂਦੇ, ਤਾਂ ਕੀ ਉਹ ਡਿਗਰੀ ਦੇ ਵਿੱਚ ਮੈਥਸ ਐਡ ਕਰ ਸਕਦੇ ਆ?
ਉਹ ਕਰ ਸਕਦੇ ਐਡ ਜੋ ਉਹਦੇ 'ਚ ਇੱਕ CBSE ਵੱਲੋਂ ਵੀ ਇੱਕ ਹੈ, ਜਿਸ ਤਰ੍ਹਾਂ ਤੁਹਾਡਾ ਇੱਕ ਤੁਸੀਂ ਐਡੀਸ਼ਨਲ ਸਬਜੈਕਟ ਦਾ ਪੇਪਰ ਬਾਅਦ ਚੋਂ ਦੇ ਦਿਓ। ਤੁਸੀਂ ਨਹੀਂ ਪਲੱਸ 2 ਰੈਗੂਲਰ ਜਦੋਂ ਕੀਤਾ, ਉਦੋਂ ਤੁਹਾਨੂੰ ਲੱਗਿਆ।
ਜੀ।
ਸਾਡੇ ਸਕੂਲ ਦੇ ਵਿੱਚ ਕਈ ਬੱਚੇ ਆਉਂਦੇ, ਜਦੋਂ ਪਲੱਸ 2 ਤੱਕ ਉਹਨਾਂ ਨੇ ਮੈਥਸ ਆਪਣਾ ਕੋਈ ਵੀ ਡਿਗਰੀ, ਕੋਈ ਵੀ ਕੋਰਸ ਹੈ, ਚਾਹੇ ਕਾਮਰਸ ਦੇ ਰਿਲੇਟਡ ਹੈ, ਚਾਹੇ ਮੈਡੀਕਲ ਦੇ ਬਾਅਦ, ਲੇਕਿਨ ਬਾਅਦ ਦੇ ਵਿੱਚ ਉਹ ਮੈਥਸ ਨਾਲ ਐਕਸਟਰਾ ਉਹਦਾ ਐਕਸਟਰਾ ਐਗਜ਼ਾਮ CBSE ਵੱਲੋਂ ਵੀ ਪ੍ਰੋਵੀਜ਼ਨ ਹੈ।
ਜੀ।
ਇੱਕ NIOS board ਹੁੰਦਾ, ਨੈਸ਼ਨਲ ਓਪਨ ਬੋਰਡ, ਤੇ ਉਹਦੇ ਥਰੂ ਵੀ ਤੁਸੀਂ ਮੈਥਸ ਕਰਕੇ ਮੈਥਸ ਦਾ ਸਬਜੈਕਟ ਦਾ ਪੇਪਰ ਵੱਖਰਾ ਦੇ ਕੇ ਤੁਸੀਂ ਆਪਣੀ ਐਲੀਜੀਬਿਲਟੀ ਬਣਾ ਸਕਦੇ ਹੋ।
ਮਤਲਬ ਜਦੋਂ ਵੀ ਸਾਡੇ ਦਿਮਾਗ ਦੇ ਵਿੱਚ ਆ ਜਾਏ, ਅਸੀਂ ਇੰਨੇ ਕੁ ਸੂਝਵਾਨ ਹੋ ਜਾਈਏ ਕਿ ਸਾਨੂੰ ਲੱਗੇ ਕਿ ਸਾਨੂੰ ਹੁਣ ਮੈਥਸ ਪੜ੍ਹ ਹੀ ਲੈਣਾ ਚਾਹੀਦਾ ਹੈ, ਕਿਉਂਕਿ ਸਾਡੀ ਜ਼ਿੰਦਗੀ ਨੂੰ ਬਹੁਤ ਜ਼ਿਆਦਾ ਤਬਦੀਲੀ ਦੇ ਵਿੱਚ ਲੈ ਕੇ ਆ ਸਕਦਾ ਹੈ, ਤਾਂ ਮੈਥਸ ਨੂੰ ਉਸੇ ਟਾਈਮ ਆਪਟ ਆਪਣੀ ਜ਼ਿੰਦਗੀ 'ਚ ਜ਼ਰੂਰ ਕਰ ਲੈਣਾ ਚਾਹੀਦਾ?
ਸਾਡੇ ਸਕੂਲ ਦੇ ਵਿੱਚ ਇੱਕ ਲੜਕੀ ਸੀ ਜੀ, ਉਹਨੂੰ ਮੈਂ ਗਾਈਡ ਕੀਤਾ। She was very brilliant girl, ਬਹੁਤ ਅੱਛੀ ਲੜਕੀ ਸੀ ਪੜ੍ਹਾਈ ਦੇ ਵਿੱਚ, ਤੇ ਉਹ ਆਪਣਾ ਜੇ ਕੈਨੇਡਾ ਜਾਣ ਵਾਸਤੇ ਤਿਆਰ ਸੀਗੀ ਕਿ ਮੈਂ ਕੈਨੇਡਾ ਪੜ੍ਹਨ ਜਾਣਾ, ਤੇ ਕੈਨੇਡਾ ਵਾਸਤੇ ਜਿਸ ਤਰ੍ਹਾਂ ਬੱਚੇ ਆਇਲਸ ਕਰਦੇ ਆ, ਤੇ ਉਹਨੂੰ ਮੈਂ ਗਾਈਡ ਕੀਤਾ, ਨਹੀਂ ਬੇਟਾ, ਤੂੰ ਬਹੁਤ ਇੰਟੈਲੀਜੈਂਟ ਬੱਚੀ ਹੈ, ਤੇਰਾ ਜਿਹੜਾ ਸਕਿੱਲ ਹੈ, ਤੇਰੀ ਜਿਹੜੀ ਐਜੂਕੇਸ਼ਨ ਹੈ, ਜਿਹੜਾ ਤੇਰਾ ਬ੍ਰੇਨ ਹੈ, ਬਾਕੀ ਬੱਚਿਆਂ ਨਾਲੋਂ ਬਹੁਤ ਅੱਛਾ ਹੈ, ਤੇ ਤੈਨੂੰ ਆਇਲਸ ਦੀ ਬਜਾਏ ਸੈਟ ਦਾ ਪੇਪਰ ਕਰ।
ਹੂੰ ਹੂੰ
ਔਰ ਬੱਚੀ ਨੇ ਮੈਡੀਕਲ ਦੇ ਵਿੱਚ ਪਲੱਸ 1 ਚ ਮੈਥਸ ਨਹੀਂ ਰੱਖਿਆ, ਉਹਨੂੰ ਮੈਂ ਜ਼ਬਰਦਸਤੀ ਪਲੱਸ 2 ਦੇ ਵਿੱਚ ਮੈਥਸ ਰਖਾਇਆ ਵੀ ਬੇਟਾ, ਤੂੰ ਮੈਥਸ ਜ਼ਰੂਰ ਪੜ੍ਹਨਾ ਹੈ, ਕਿਉਂਕਿ ਮੈਥਸ ਨਾਲ ਤੇਰਾ ਅੱਗੇ ਜੀਵਨ ਵਿੱਚ ਬਹੁਤ ਤੈਨੂੰ ਅੱਗੇ ਓਪਰਚੁਨਿਟੀਜ਼ ਜ਼ਿਆਦਾ ਮਿਲਣਗੀਆਂ ਬਾਕੀ ਬੱਚਿਆਂ ਦੇ ਮੁਕਾਬਲੇ।
ਹੂੰ ਹੂੰ
ਤੇ ਉਹਨੇ ਜੀ ਮੇਰੇ ਕਹਿਣ ਤੇ, ਮੇਰੇ ਤਜਰਬੇ ਤੇ ਜਾਂ ਮੇਰੀ ਜਦੋਂ ਉਹਦੇ ਮੇਰੇ ਪ੍ਰਤੀ ਉਹਦਾ ਆਦਰ ਸੀ, ਮਾਨ ਸੀ, ਸਨਮਾਨ ਸੀ ਜਾਂ ਵਿਸ਼ਵਾਸ ਸੀ, ਉਹਨੇ ਮੇਰੀ ਗੱਲ ਮੰਨ ਕੇ ਤੇ ਮੈਥਸ ਆਪਟ ਕਰ ਲਿਆ।
ਜੀ।
ਮੈਥਸ ਆਪਟ ਕਰਕੇ ਤਾਂ ਉਹਨੇ ਸੈਟ ਦਾ paper, SAT, SAT, Scholastic Aptitude Test, ਤੇ ਅਮਰੀਕਾ ਦੇ ਵਿੱਚ ਉਹਦੀ ਐਡਮਿਸ਼ਨ ਹੋਈ ਜੀ ਸੈਟ ਦਾ ਐਗਜ਼ਾਮ ਕਲੀਅਰ ਕਰਕੇ।
ਜੀ।
ਨਾਲ ਮੈਥਸ ਵਿੱਚ ਉਹਦੇ 90% ਪਲੱਸ ਮਾਰਕਸ ਆਏ ਪਲੱਸ 2 ਦੇ ਵਿੱਚ। ਮੈਡੀਕਲ ਸਟਰੀਮ ਦੀ ਬੱਚੀ ਦੀ ਗੱਲ ਕਰ ਰਿਹਾ।
ਜੀ।
ਔਰ ਜੈਨੇਟਿਕ ਇੰਜੀਨੀਅਰਿੰਗ ਦੇ ਵਿੱਚ ਉਹਦੀ US ਦੇ ਵਿੱਚ ਟੌਪ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਹੋਈ ਵਿਦ 70% ਸਕਾਲਰਸ਼ਿਪ। ਮਤਲਬ ਇੱਕ ਬੱਚਾ ਜਿਹੜਾ ਉੱਥੇ 7 10 ਰੁਪਏ ਦੇ ਕੇ ਕੋਈ ਕੋਰਸ ਕਰ ਰਿਹਾ, ਉਹਨੂੰ 3 ਰੁਪਏ ਲੱਗੇ ਸਿਰਫ, ਮਤਲਬ 7 ਰੁਪਏ ਮਾਫ ਹੋ ਗਏ।
ਵੈਰੀ ਗੁੱਡ।
ਸੋਚੋ ਪੇਰੈਂਟਸ ਦੇ ਉੱਪਰ ਕਿੰਨਾ ਫਾਈਨੈਂਸ਼ੀਅਲ ਇੱਕ ਬਰਡਨ ਘਟ ਗਿਆ ਬੱਚੇ ਦੀ ਪੜ੍ਹਾਈ ਨੂੰ ਲੈ ਕੇ। ਔਰ ਅਮਰੀਕਾ ਦੀ ਟੌਪ ਯੂਨੀਵਰਸਿਟੀ ਐਂਡ ਉਹ ਕੁੜੀ ਹੁਣ ਉੱਥੇ ਮਤਲਬ ਬਹੁਤ ਅੱਛੇ ਕਰੀਅਰ ਦੇ ਵਿੱਚ, ਬਹੁਤ ਅੱਛੇ ਪ੍ਰੋਫੈਸ਼ਨ ਵਿੱਚ ਸੈਟ ਹੈ।
ਜੀ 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 ਜੀ। ਉਹੀ ਅਸੀਂ ਪਹਿਲਾਂ ਗੱਲ ਕਰ ਰਹੇ ਸੀ ਕਿ ਇੱਕ ਚੰਗੇ ਅਧਿਆਪਕ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ, ਜੇ ਉਹ ਤੁਹਾਨੂੰ ਰਾਹੇ ਰਾਹ ਪਾ ਦਿੰਦਾ।
ਗਾਈਡੈਂਸ ਗਾਈਡੈਂਸ ਬਹੁਤ ਜ਼ਰੂਰੀ ਹੈ ਜੀ।
ਜੀ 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 ਜੀ।
ਰਾਈਟ ਟਾਈਮ ਤੇ ਰਾਈਟ ਗਾਈਡੈਂਸ ਬੱਚੇ ਨੂੰ ਮਿਲਣਾ ਬਹੁਤ ਜ਼ਰੂਰੀ ਹੈ।
ਤੇ ਹੁਣ ਇਹ ਵੀ ਚੀਜ਼ ਜਾਣਨਾ ਚਾਹਾਂਗੇ ਤੁਹਾਡੇ ਕੋਲੋਂ, ਜਦੋਂ ਅਸੀਂ ਡਿਗਰੀ ਦੀ ਗੱਲ ਕਰਦੇ ਹਾਂ, ਡਿਗਰੀ ਵੀ ਸਾਡੀ ਜ਼ਿੰਦਗੀ 'ਚ ਇੱਕ ਅਹਿਮੀਅਤ ਰੱਖਦੀ ਹੈ ਬਹੁਤ ਜ਼ਿਆਦਾ। ਜੇ ਉਹ ਮੈਥਸ ਦੇ ਨਾਲ ਹੋਵੇ ਜਾਂ ਵਿਦਆਊਟ ਮੈਥਸ ਹੋਵੇ, ਕੀ ਸਾਡੀ ਡਿਗਰੀ ਦਾ ਪ੍ਰਭਾਵ ਵੀ, ਉਹਦੀ ਜਿਹੜੀ ਵੇਟੇਜ ਹੈ, ਉਹ ਘੱਟ ਜਾਂ ਵੱਧ ਹੁੰਦੀ ਹੈ?
ਨਹੀਂ, ਦੇਖੋ, ਡਿਪੈਂਡ ਕਰਦਾ ਤੁਸੀਂ ਕਿਹੜੀ ਡਿਗਰੀ ਕਰਨੀ ਹੈ। ਜੇ ਤੁਸੀਂ LLB ਕਰਨੀ ਹੈ, ਲਾਅ ਕਰਨੀ ਹੈ, LLB ਕਰਨੀ ਹੈ, ਪਲੱਸ 2 ਤੋਂ ਬਾਅਦ ਇੱਕ ਇੰਟੀਗ੍ਰੇਟਿਡ ਹੁੰਦੀ ਹੈ BA LLB, ਇੱਕ ਗ੍ਰੈਜੂਏਸ਼ਨ ਤੋਂ ਬਾਅਦ ਹੁੰਦੀ ਹੈ LLB।
ਜੀ। ਹੂੰ ਹੂੰ ਜੀ
ਉਹਦੇ 'ਚ ਐਜ਼ ਸੱਚ ਮੈਥਸ ਦੀ ਇੰਨੀ ਕੋਈ ਜ਼ਰੂਰਤ ਨਹੀਂ ਹੈ। ਜਾਂ ਸਾਈਕੋਲੋਜੀ ਦੇ ਰਿਲੇਟਡ ਕੋਈ ਕੋਰਸ ਕਰੋ, ਉਹਦੇ 'ਚ ਮੈਥਸ ਦੀ ਇੰਨੀ ਕੋਈ ਲੋੜ ਨਹੀਂ ਹੈ।
ਜੀ। ਹੂੰ ਹੂੰ
ਬਟ ਜੇ ਤੁਸੀਂ ਡਿਗਰੀ ਇੱਦਾਂ ਦੀ ਕਰਨੀ ਹੈ ਜਿਹਦੇ ਵਿੱਚ ਮੈਥਸ ਹੈ ਜਾਂ ਮੈਥਸ ਦੀ ਐਲੀਜੀਬਿਲਟੀ ਚਾਹੀਦੀ ਹੈ, ਫਿਰ ਤਾਂ ਤੁਹਾਨੂੰ ਮੈਥਸ ਪੜ੍ਹਨਾ ਹੀ ਪਏਗਾ, ਇਸ ਤੋਂ ਬਿਨਾਂ ਕੋਈ ਚਾਰਾ ਨਹੀਂ ਹੈ।
ਜੀ।
ਔਰ ਜਿਹੜਾ ਨਾਰਮਲੀ ਵੀ ਸੁਸਾਇਟੀ ਦੇ ਵਿੱਚ ਜਿਹੜਾ ਬੱਚਾ ਮੈਥਸ ਦੇ ਨਾਲ ਜਿਹਨੇ ਡਿਗਰੀ ਕੀਤੀ ਹੁੰਦੀ ਹੈ ਔਰ ਵਿਦਆਊਟ ਮੈਥਸ ਵਾਲਾ ਹੁੰਦਾ, ਉਹਨੂੰ ਅਸੀਂ ਜ਼ਿਆਦਾ ਬ੍ਰੇਨੀ, ਜ਼ਿਆਦਾ ਇੰਟੈਲੈਕਚੁਅਲ, ਜ਼ਿਆਦਾ ਨੌਲੇਜੇਬਲ ਮੰਨਦੇ ਹਾਂ, ਸਮਝਦੇ ਹਾਂ।
ਹੂੰ ਹੂੰ ਮਤਲਬ ਐਡੀਸ਼ਨਲ ਵੈਲਿਊ ਤਾਂ ਐਡ ਮੈਥਸ ਕਰਦਾ ਹੀ ਕਰਦਾ ਹੈ।
ਤੇ ਇੱਕ ਸੋਸ਼ਲ ਸਾਡਾ ਸਟਿਗਮਾ ਵੀ ਹੈ। ਹਾਂ, ਬਿਲਕੁਲ ਕਰਦਾ ਜੀ।
ਜੀ
ਐਡੀਸ਼ਨਲ ਵੈਲਿਊ ਨਹੀਂ, ਰਾਦਰ ਬਹੁਤ ਜ਼ਿਆਦਾ ਉਹਨੂੰ ਵੇਟੇਜ ਮਿਲ ਜਾਂਦੀ ਹੈ ਜੀ ਬੱਚੇ ਨੂੰ।
ਜੀ ਜੀ ਜੀ। ਤੇ ਜਦੋਂ ਅਸੀਂ ਪਲੱਸ 1 ਜਾਂ 10th ਦੀ ਗੱਲ, ਪਹਿਲਾਂ ਮੈਂ 10th ਤੇ ਹੀ ਜਾਵਾਂਗੀ ਵਾਪਸ। ਜਦੋਂ 10ਵੀਂ ਜਮਾਤ ਦੇ ਬੱਚੇ ਪੇਪਰ ਦਿੰਦੇ ਨੇ ਤੇ ਇੱਕ ਦਿਮਾਗਾਂ ਦੇ ਅੰਦਰ ਇੱਕ ਅਲੱਗ ਕਸ਼ਮਕਸ਼ ਚੱਲ ਰਹੀ ਹੁੰਦੀ ਹੈ ਵੀ ਮੈਂ ਮੈਡੀਕਲ 'ਚ ਜਾਣਾ, ਮੈਂ ਨਾਨ ਮੈਡੀਕਲ 'ਚ ਜਾਣਾ, ਤੇ ਇੱਕ ਇਹ ਪ੍ਰੈਸ਼ਰ ਤਾਂ ਰਹਿੰਦਾ ਹੀ ਰਹਿੰਦਾ, ਨਾਲ ਇੱਕ ਹਿਸਾਬ ਦਾ ਯਾਨੀ ਕਿ ਮੈਥਸ ਦਾ ਵੀ ਪ੍ਰੈਸ਼ਰ ਰਹਿੰਦਾ, ਤੇ ਉਸ ਟਾਈਮ ਬੱਚੇ ਕੀ ਫੈਸਲਾ ਕਰਨ?
ਡਿਪੈਂਡ ਕਰਦਾ ਨਾ, ਪਹਿਲੇ ਤਾਂ ਅਸੀਂ ਸੋਚਦੇ ਹਾਂ ਕਿ ਅਸੀਂ ਕੀ ਸੋਚਦੇ ਹਾਂ ਕਿ ਅਸੀਂ ਨਾਨ ਮੈਡੀਕਲ ਕਰ ਲਾਂਗੇ, ਫਿਰ ਸੋਚਾਂਗੇ ਅਸੀਂ ਕੀ ਕਰਨਾ।
ਜੀ
ਕਾਮਰਸ ਆਪਟ ਕਰ ਲਈ, ਫਿਰ ਸੋਚਾਂਗੇ ਕੀ ਕਰਨਾ।
ਜੀ
ਬਾਇਓਲੋਜੀ then ਮੈਂ ਆਪਣਾ ਮੈਡੀਕਲ ਸਟਰੀਮ ਅਸੀਂ ਆਪਟ ਕਰ ਲਿਆ, ਫਿਰ ਸੋਚਾਂਗੇ ਅਸੀਂ ਕੀ ਕਰਨਾ। ਲੇਕਿਨ ਪਹਿਲੇ ਤੁਸੀਂ ਆਪਣਾ ਕੋਰਸ ਡਿਫਾਈਨ ਕਰੋ ਕਿ ਅਸੀਂ ਕਿਹੜਾ ਕੋਰਸ ਲੈਣਾ ਹੈ, ਵੀ ਅਸੀਂ ਜਾ ਕੇ ਸਾਡੇ ਜੀਵਨ ਦਾ ਫਾਈਨਲ ਜਿਹੜਾ ਟਾਰਗੇਟ ਹੈ ਕੀ ਹੈ, ਕਿਹੜਾ ਕੋਰਸ, ਕਿਹੜੀ ਡਿਗਰੀ ਕਰਨੀ ਹੈ, ਉਹਦੇ ਹਿਸਾਬ ਨਾਲ ਤੁਹਾਨੂੰ ਆਪਣਾ ਸਬਜੈਕਟਸ ਜਾਂ ਸਟਰੀਮ ਚੂਜ਼ ਕਰਨੇ ਚਾਹੀਦੇ ਨੇ।
ਜੀ ਜੀ ਬਿਲਕੁਲ। ਜਦੋਂ ਵੀ ਜ਼ਿੰਦਗੀ ਦੀ ਗੱਲ ਹੁੰਦੀ ਹੈ ਤੇ ਜ਼ਿੰਦਗੀ ਦੇ ਤਜਰਬੇ ਸਾਨੂੰ ਆਪਣੇ ਵੱਡਿਆਂ ਕੋਲੋਂ ਲੈਣੇ ਚਾਹੀਦੇ ਨੇ, ਆਪਣੇ ਅਧਿਆਪਕ ਕੋਲੋਂ ਲੈਣੇ ਚਾਹੀਦੇ ਨੇ। ਉਹਦੇ ਨਾਲ ਨਾਲ ਜੇ ਸਾਡਾ ਹਿਸਾਬ ਦੇ ਵਿੱਚ ਹੱਥ ਥੋੜ੍ਹਾ ਜਿਹਾ ਕਿਤੇ ਕਮਜ਼ੋਰ ਹੈ ਤੇ ਘਬਰਾਉਣਾ ਨਹੀਂ ਚਾਹੀਦਾ, ਚੰਗੇ ਅਧਿਆਪਕ ਨੂੰ ਮਿਲ ਕੇ ਉਹਨੂੰ ਹੋਰ ਅਪਗ੍ਰੇਡ ਜ਼ਰੂਰ ਕਰਨਾ ਚਾਹੀਦਾ।
ਬਿਲਕੁਲ।
ਹੁਣ ਮੈਂ ਜ਼ਿੰਦਗੀ ਦੀ ਗੱਲ ਕਰ ਰਹੀ ਸੀਗੀ ਮਿਸਟਰ ਅਰੋੜਾ, ਤੇ ਉਹਦੇ ਵਿੱਚ ਮੈਂ ਤੁਹਾਡੇ ਕੋਲ ਜ਼ਿੰਦਗੀ ਦੇ ਬਾਰੇ ਜਾਣਨਾ ਚਾਹਾਂਗੀ। ਪੜ੍ਹਾਈ ਲਿਖਾਈ ਦਾ ਮੈਂ ਸ਼ੁਰੂਆਤ ਹੀ ਇੱਥੋਂ ਕੀਤੀ ਸੀਗੀ ਕਿ ਪੜ੍ਹਾਈ ਲਿਖਾਈ ਦੀ ਕਾਫੀ ਅਹਿਮੀਅਤ ਹੈ ਸਾਡੇ ਜੀਵਨ ਦੇ ਵਿੱਚ, ਤੇ ਮੈਂ ਫਿਰ ਤੋਂ ਦੀ ਜ਼ਿੰਦਗੀ ਦੇ ਵਿੱਚ ਆਉਂਦੀ ਹਾਂ। ਜ਼ਿੰਦਗੀ ਵਾਸਤੇ ਜਦੋਂ ਬੱਚੇ ਪੜ੍ਹ ਲਿਖ ਕੇ ਨਿਕਲਦੇ ਨੇ, ਆਪਣੇ ਕੋਈ ਕਿੱਤਾ ਕੋਈ ਆਪਣਾ ਆਪਟ ਕਰ ਲੈਂਦਾ, ਕੋਈ ਬਿਜ਼ਨਸ ਕਰ ਰਿਹਾ, ਕੋਈ ਲੈਕਚਰਰ ਬਣ ਰਿਹਾ, ਕੋਈ ਜੌਬ ਦੇ ਵਿੱਚ ਆ ਗਿਆ, ਤੇ ਉਹਦੇ ਵਿੱਚ ਜਿਹੜੀ ਪੜ੍ਹਾਈ ਲਿਖਾਈ ਦੀ ਅਹਿਮੀਅਤ ਹੈ ਸਾਡੇ ਜੀਵਨ ਨੂੰ ਲੈ ਕੇ, ਉਹਦੇ ਵਿੱਚ ਕਿੰਨੀ ਕੁ ਤੁਸੀਂ ਅਹਿਮੀਅਤ ਇਹਦੀ ਸਮਝਦੇ ਹੋ?
ਜੌਬ ਕਰ ਰਹੇ ਹੋ।
ਮੈਂ ਦੁਬਾਰਾ ਤੋਂ ਇਹ ਜਾਣਨਾ ਚਾਹੁੰਦੀ ਹਾਂ ਕਿਉਂਕਿ ਇਹ ਬਹੁਤ ਅਹਿਮ ਸਵਾਲ ਹੈ।
ਦੇਖੋ ਜੀ, ਜ਼ਿੰਦਗੀ ਦੇ ਵਿੱਚ ਪੜ੍ਹਾਈ ਲਿਖਾਈ ਦੀ ਜਿਹੜੀ ਅਹਿਮੀਅਤ ਹੈ, ਜਿਸ ਤਰ੍ਹਾਂ ਕਿ ਪਹਿਲੇ ਵੀ ਗੱਲਬਾਤ ਕੀਤੀ ਆਪਾਂ, ਬਹੁਤ ਅਹਿਮੀਅਤ ਹੈ।
ਜੀ
Etiquettes, manners, discipline, well mannered ਜਿਹੜਾ ਇਨਸਾਨ ਜਿਹਨੂੰ ਆਪਾਂ ਕਹਿੰਦੇ ਹਾਂ, ਤਾਂ ਉਹ ਸਾਰਾ ਪੜ੍ਹਾਈ ਦੇ ਨਾਲ ਹੀ ਆਉਂਦਾ।
ਜੀ ਜੀ
ਅਤੇ ਜੇ ਸਾਡੀ ਪੜ੍ਹਾਈ ਲਿਖਾਈ ਅੱਛੀ ਇੰਸਟੀਟਿਊਸ਼ਨ, ਅੱਛੀ ਜਗ੍ਹਾ ਤੋਂ ਹੈ, ਸਾਨੂੰ ਪੇਰੈਂਟਸ ਵੱਲੋਂ, ਮਾਂ ਬਾਪ ਵੱਲੋਂ, ਟੀਚਰਸ ਵੱਲੋਂ ਅੱਛੇ ਸੰਸਕਾਰ ਨੇ, ਤਾਂ ਅਸੀਂ ਸੁਸਾਇਟੀ ਦੇ ਵਿੱਚ ਇੱਕ ਅੱਛੇ ਇਨਸਾਨ ਬਣ ਕੇ ਸੁਸਾਇਟੀ ਦੇ ਵਿੱਚ ਇੱਕ ਬੜਾ ਪੋਜ਼ੀਟਿਵ ਤਰੀਕੇ ਨਾਲ ਕੰਟਰੀਬਿਊਟ ਕਰ ਸਕਦੇ ਹਾਂ।
ਹੂੰ
ਸਾਡੇ ਜੀਵਨ ਦੇ ਵਿੱਚ ਡਿਸਪਲਨ, ਟਾਈਮ ਮੈਨੇਜਮੈਂਟ, ਸਾਡੇ ਜੀਵਨ ਦੇ ਵਿੱਚ ਇੱਕ ਅੱਛਾ ਐਟੀਟਿਊਡ, ਅੱਛੇ ਸਾਡੀ ਲੌਜੀਕਲ ਥਿੰਕਿੰਗ, ਡਿਸੀਜਨ ਮੇਕਿੰਗ, ਇਹ ਸਾਰੀਆਂ ਚੀਜ਼ਾਂ ਸਾਡੀ ਪਰਸਨੈਲਿਟੀ ਦੇ ਵਿੱਚ ਐਡ ਔਨ ਹੋ ਜਾਂਦੀਆਂ ਔਰ ਜਿਹੜਾ ਕਿ ਸਾਨੂੰ ਇੱਕ ਅੱਛਾ ਇਨਸਾਨ ਬਣਾਉਣ ਲਈ ਪ੍ਰੇਰਿਤ ਕਰਦੇ ਆ।
ਜੀ ਜੀ ਮਿਸਟਰ ਅਰੋੜਾ, ਜਿਸ ਤਰ੍ਹਾਂ ਕਿ ਤੁਸੀਂ ਇੱਕ ਸੀਨੀਅਰ ਲੈਕਚਰਰ ਹੋ ਮੈਥਮੈਟਿਕਸ ਤੇ, ਤੇ ਕੋਈ ਆਪਣਾ ਜ਼ਿੰਦਗੀ ਦਾ ਅਜਿਹਾ ਤਜਰਬਾ ਜਿਹੜਾ ਤੁਸੀਂ ਸਾਡੇ ਸਾਰੇ ਹੀ ਦਰਸ਼ਕਾਂ ਦੇ ਨਾਲ ਸਾਂਝ ਪਾਉਣੀ ਚਾਹੋ ਤਾਂ?
ਦੇਖੋ ਜੀ, ਤਜਰਬਾ ਤਾਂ ਮੈਂ ਆਪਣੀ ਪਰਸਨਲ ਲਾਈਫ ਤੋਂ ਲੈ ਕੇ ਅੱਜ ਮੈਂ ਮੈਥਸ ਦਾ ਟੀਚਰ ਹਾਂ ਜੀ, ਸੀਨੀਅਰ ਲੈਕਚਰਰ ਬੜੇ ਅੱਛੇ ਸਕੂਲ ਦੇ ਵਿੱਚ। ਅਤੇ ਮੈਂ 7th class ਵਿੱਚ, ਜਿਸ ਤਰ੍ਹਾਂ ਅਸੀਂ ਗੱਲ ਕੀਤੀ, 7th class ਵਿੱਚ ਮੈਂ ਜਦੋਂ ਸਾਡੇ ਸਤੰਬਰ ਦੇ ਐਗਜ਼ਾਮ ਆਉਂਦੇ, ਮਿਡ ਟਰਮ ਐਗਜ਼ਾਮ ਜਿਹਨੂੰ ਸਕੂਲਾਂ ਦੇ ਵਿੱਚ ਬੋਲਦੇ ਹਾਂ, ਅਤੇ ਮੈਂ 7th class ਵਿੱਚ ਮੈਥਸ ਖੁਦ ਫੇਲ ਸੀ। ਅਤੇ ਉਸ ਤੋਂ ਬਾਅਦ ਮੇਰੇ ਜੀਵਨ ਦੇ ਵਿੱਚ ਮੈਥਸ ਦੇ ਨੇ ਇੰਨਾ ਪ੍ਰਭਾਵ ਪਾਇਆ ਕਿ ਮੈਂ ਮੈਥਸ ਦਾ ਟੀਚਰ ਬਣ ਗਿਆ, ਮੈਥਸ ਦੇ ਰਿਲੇਟਡ ਮੈਂ ਪੜ੍ਹਾਈ ਕੀਤੀ।
ਜੀ
ਤਾਂ ਘਬਰਾਉਣਾ ਨਹੀਂ ਚਾਹੀਦਾ ਇੱਕ ਫੇਲੀਅਰ ਤੋਂ। ਇਹ ਨਹੀਂ ਕਿ ਇੱਕ ਵਾਰੀ ਬੱਚਾ ਮੈਥਸ 'ਚ ਫੇਲ ਹੋ ਗਿਆ ਜਾਂ ਕਿਸੇ ਵੀ ਸਬਜੈਕਟ ਦੇ ਵਿੱਚ ਉਹਦਾ ਫੇਲ ਹੋ ਗਿਆ ਤਾਂ ਅਸੀਂ ਉਹ ਸਬਜੈਕਟ ਨਹੀਂ ਕਰ ਸਕਦੇ।
ਹੂੰ
ਤਾਂ ਟੀਚਰ ਦਾ ਰੋਲ ਬੜਾ ਵੱਡਾ ਰੋਲ ਹੈ। ਟੀਚਰ ਨੇ ਮੈਨੂੰ ਬਹੁਤ ਗਾਈਡ ਕੀਤਾ, ਬਹੁਤ ਮੋਟੀਵੇਟ ਕੀਤਾ, ਅਤੇ ਮੈਂ ਟੀਚਰ, ਕਿਉਂਕਿ ਮੈਂ ਟੀਚਰ ਨੂੰ ਬਹੁਤ ਦਿਲੋਂ ਮੰਨਦਾ ਸੀ, ਅਤੇ ਇਸ ਕਰਕੇ ਮੈਂ ਟੀਚਰ ਤੋਂ ਬੜਾ ਪ੍ਰਭਾਵਿਤ ਸੀ, ਬੜਾ ਇੰਸਪਾਇਰਡ ਸੀਗਾ।
ਹੂੰ
ਅਤੇ ਜਦੋਂ ਟੀਚਰ ਨੇ ਮੈਨੂੰ ਮੋਟੀਵੇਟ ਕੀਤਾ, ਮੈਂ ਕਿਹਾ ਕੁਛ ਹੋ ਜਾਏ ਯਾਰ, ਮੈਥਸ ਦੇ ਵਿੱਚ ਪਿੱਛੇ ਨਹੀਂ ਜਾਣਾ, ਬਾਕੀ ਜੀਵਨ ਦੇ ਵਿੱਚ ਕੋਈ ਹੋਰ ਸਬਜੈਕਟ ਪਿੱਛੇ ਰਹਿੰਦਾ ਤੇ ਕੋਈ ਗੱਲ ਨਹੀਂ।
ਹੂੰ ਹੂੰ ਜੀ।
ਤੇ ਕਹਿਣ ਦਾ ਮਤਲਬ ਟੀਚਰ ਦਾ ਜਿਹੜਾ ਰੋਲ ਹੈ ਨਾ, ਬਹੁਤ ਵੱਡਾ ਰੋਲ ਹੈ ਜੀਵਨ ਦੇ ਵਿੱਚ। ਟੀਚਰ ਦੀ ਜਿਹੜੀ ਮੋਟੀਵੇਸ਼ਨ ਹੈ, ਜਿਹੜੀ ਪ੍ਰੇਰਨਾ ਹੈ, ਔਰ ਜਿਹੜਾ ਬੱਚੇ ਦੇ ਮਨ ਦੇ ਵਿੱਚ ਟੀਚਰ ਦਾ ਪ੍ਰਭਾਵ ਹੈ, ਟੀਚਰ ਦੇ ਪ੍ਰਤੀ ਉਹਦੀ ਰਿਸਪੈਕਟ ਹੈ, ਇੱਜ਼ਤ ਹੈ, ਉਹ ਬੱਚੇ ਨੂੰ ਕਿਤੇ ਨਾ ਕਿਤੇ ਬਹੁਤ ਅੱਗੇ ਲੈ ਜਾਂਦਾ।
ਜੀ। ਜੀ, ਆਪਾਂ ਟੀਚਰ ਤੇ ਬੱਚਿਆਂ ਦੀ ਗੱਲ ਕੀਤੀ, ਇਹਦੇ ਵਿੱਚ ਮਾਪਿਆਂ ਦਾ ਵੀ ਇੱਕ ਅਹਿਮ ਰੋਲ ਹੁੰਦਾ ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਜਿਹੜੇ ਮਾਪੇ ਹੁੰਦੇ ਆ, ਜਦੋਂ ਕਈ ਵਾਰੀ ਬੱਚਿਆਂ ਨਾਲ ਇੱਕ ਬੱਚੇ ਦਾ ਦੂਜੇ ਬੱਚੇ ਨਾਲ ਕੰਪੈਰੀਜ਼ਨ ਕਰਦੇ ਆ ਜਾਂ ਬੱਚਿਆਂ ਦਾ ਉਸ ਚੀਜ਼ 'ਚ ਇੰਟਰਸਟ ਨਹੀਂ ਹੁੰਦਾ, ਮੈਥਸ 'ਚ ਇੰਟਰਸਟ ਨਹੀਂ ਹੁੰਦਾ, ਤਾਂ ਉਹਨਾਂ ਨੂੰ ਇੱਕ ਜ਼ੋਰ ਜ਼ਬਰਦਸਤੀ ਦੇ ਨਾਲ ਉਹ ਸਬਜੈਕਟ ਪੜ੍ਹਾਇਆ ਜਾਂਦਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਨਹੀਂ, ਨਾਰਮਲੀ ਮੈਂ ਸਕੂਲ ਦੇ ਵਿੱਚ ਕਾਫੀ ਦੇਖਦਾ ਜੀ, ਐਕਚੁਅਲੀ ਨਾ ਪੇਰੈਂਟਸ ਹੁਣ ਤੇ ਅੱਗੇ ਨਾਲੋਂ ਕਾਫੀ ਸਿਆਣੇ ਹੋ ਗਏ, ਪਰ ਜਦੋਂ ਸਾਡੀ ਏਜ ਸੀ, ਸਾਡੇ ਪੇਰੈਂਟਸ ਸੀਗੇ ਜਾਂ 10-15 ਸਾਲ ਪਿੱਛੇ ਚਲੇ ਜਾਈਏ, ਉਦੋਂ ਨਾਰਮਲੀ ਪੇਰੈਂਟਸ ਨਾ ਆਪਣੀ ਫਰਸਟ੍ਰੇਸ਼ਨ ਬੱਚੇ 'ਤੇ ਝਾੜਦੇ ਸੀ ਤੇ ਜੋ ਪੇਰੈਂਟਸ ਕਰਨਾ ਚਾਹੁੰਦੇ ਸੀ ਨਹੀਂ ਕਰ ਪਾਏ ਕਿਸੇ ਵਜ੍ਹਾ ਨਾਲ ਆਪਣੇ ਜੀਵਨ ਦੇ ਵਿੱਚ, ਉਹ ਇਹ ਉਮੀਦ ਕਰਦੇ ਸੀ ਕਿ ਉਹ ਚੀਜ਼ ਸਾਡੇ ਬੱਚੇ ਕਰਨ।
ਜੀ।
ਤਾਂ ਬੱਚੇ ਦਾ ਜਿਹੜਾ ਇੰਟਰਸਟ ਹੈ ਉਹ ਸਰਵਮੁਖੀ ਹੈ, ਉਹਨੂੰ ਹੀ ਮੱਦੇਨਜ਼ਰ ਰੱਖਦੇ ਬੱਚਾ ਕੀ ਜੀਵਨ 'ਚ ਕਰਨਾ ਚਾਹੀਦਾ, ਬੱਚੇ ਦੇ ਕੀ ਸ਼ੌਂਕ ਨੇ, ਬੱਚੇ ਦਾ ਕੀ ਸਕਿੱਲ ਹੈ, ਬੱਚੇ ਦਾ ਕੀ ਸਮਝ ਹੈ, ਕੀ ਨੌਲੇਜ ਹੈ, ਬੱਚਾ ਜੀਵਨ 'ਚ ਕੀ ਕਰਨਾ ਚਾਹੀਦਾ, ਉਸੇ ਹਿਸਾਬ ਨਾਲ ਹੀ ਬੱਚੇ ਨੂੰ ਜੀਵਨ ਦੇ ਵਿੱਚ ਅੱਗੇ ਪ੍ਰੇਰਨਾ ਦੇ ਕੇ ਉਹੀ ਸਬਜੈਕਟ ਲੈ ਕੇ ਦੇਣੇ ਚਾਹੀਦੇ ਆ।
ਹੂੰ ਹੂੰ। ਜੀ, ਤੁਸੀਂ ਪ੍ਰੇਰਣਾ ਦੀ ਗੱਲ ਕੀਤੀ ਤਾਂ ਅਸੀਂ ਤੁਹਾਡੇ ਤੋਂ ਬਹੁਤ ਜ਼ਿਆਦਾ ਪ੍ਰੇਰਿਤ ਹੋਏ ਹਾਂ, ਤੇ ਤੁਸੀਂ ਸਾਡੇ ਸਾਰੇ ਹੀ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਹੈ ਜੀ, ਬੱਚਿਆਂ ਨੂੰ ਪ੍ਰੈਸ਼ਰ 'ਚ ਨਾ ਰੱਖੋ, ਬੱਚੇ ਦਾ ਇੰਟਰਸਟ ਵਾਚ ਕਰੋ, ਬੱਚਾ ਕਿਹੜੇ ਫੀਲਡ 'ਚ ਜਾਣਾ ਚਾਹੀਦਾ ਹੈ, ਬੱਚੇ ਦਾ ਕੀ ਸਕਿੱਲ ਹੈ, ਬੱਚੇ ਦੀ ਕੀ ਸੋਚ ਹੈ, ਬੱਚੇ ਦੀ ਕੀ ਸਮਝ ਹੈ, ਉਸ ਸੋਚ ਉਸ ਸਮਝ ਦੇ ਆਧਾਰ 'ਤੇ ਬੱਚਿਆਂ ਨੂੰ ਆਪਣੇ ਜੀਵਨ ਦੇ ਫੈਸਲੇ ਖੁਦ ਲੈਣ ਦੀ ਪਰਮਿਸ਼ਨ ਮਿਲਣੀ ਚਾਹੀਦੀ ਹੈ।
ਜੀ ਜੀ।
ਤੇ ਹਾਂਜੀ, ਅੱਜ ਕੱਲ੍ਹ ਦੇ ਜੀਵਨ 'ਚ ਵੀ ਦੇਖਦਾ ਕੁਝ ਫੈਮਿਲੀਜ਼ ਇੱਦਾਂ ਦੇ ਨੇ ਜਿਹੜੀਆਂ ਪੇਰੈਂਟਸ ਆਪਣੇ ਡਿਸੀਜਨ ਬੱਚਿਆਂ 'ਤੇ ਥੋਪਦੀਆਂ ਨੇ, ਤੇ ਪੇਰੈਂਟਸ ਆਪਣੇ ਜਿਹੜੇ ਡਿਸੀਜਨ ਪੇਰੈਂਟਸ ਜਿਹੜੇ ਬੱਚਿਆਂ 'ਤੇ ਥੋਪਣ ਨਾ, ਬੱਚਿਆਂ ਦੇ ਨਾਲ ਬੈਠ ਕੇ ਇੱਕ ਪ੍ਰੋਪਰ ਘਰ ਦੇ ਵੱਡੇ ਬਜ਼ੁਰਗ ਟੀਚਰ ਦੇ ਨਾਲ ਗਾਈਡੈਂਸ ਹੋਵੇ, ਸਲਾਹ ਮਸ਼ਵਰਾ ਹੋਵੇ, ਉਸੇ ਆਧਾਰ 'ਤੇ ਬੱਚੇ ਦਾ ਕੀ ਸਬਜੈਕਟ, ਕੀ ਕਰੀਅਰ, ਕੀ ਅਸੀਂ ਪ੍ਰੋਫੈਸ਼ਨ ਬੱਚੇ ਨੂੰ ਲੈ ਕੇ ਦੇਣਾ, ਕੀ ਬੱਚੇ ਨੂੰ ਪ੍ਰੋਫੈਸ਼ਨ ਚੁਣਨਾ ਚਾਹੀਦਾ, ਤੇ ਬੱਚੇ ਨੂੰ ਇਸ ਚੀਜ਼ ਦੀ ਖੁੱਲ੍ਹੀ ਛੂਟ ਹੋਣੀ ਚਾਹੀਦੀ ਹੈ।
ਜੀ। ਜੀ, ਤੇ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਸਾਂਝ ਪਾਣਾ ਚਾਹੁੰਦੇ ਹੋ ਦੋ ਕੁ ਲਾਈਨਾਂ ਦੀ, ਤੇ ਉਹ ਕਿਹੜੀਆਂ ਨੇ?
ਨਹੀਂ, ਜ਼ਿੰਦਗੀ ਦੇ ਬਾਰੇ ਤੁਸੀਂ ਬੜਾ ਕੀਤਾ ਜੀ। ਜ਼ਿੰਦਗੀ ਨੂੰ ਲੈ ਕੇ ਜਿਸ ਤਰ੍ਹਾਂ ਮੇਰੀ ਜੋ ਸਮਝ ਹੈ ਜਾਂ ਜੋ ਮੈਂ ਜ਼ਿੰਦਗੀ ਨੂੰ ਐਕਸਪੀਰੀਅੰਸ ਕੀਤਾ ਇੰਨੇ ਸਾਲਾਂ ਤੋਂ, ਜੋ ਮੇਰਾ ਜ਼ਿੰਦਗੀ ਦੇ ਪ੍ਰਤੀ ਤਜਰਬਾ ਹੈ ਜਾਂ ਜ਼ਿੰਦਗੀ ਦੇ ਪ੍ਰਤੀ ਮੇਰਾ ਜੋ ਐਟੀਟਿਊਡ ਹੈ, ਉਹ ਮੈਂ ਜ਼ਿੰਦਗੀ ਦੇ ਬਾਰੇ ਚਾਰ ਲਾਈਨਾਂ। ਦੇਖੋ, ਲਾਈਫ ਜਿਹੜੀ ਹੈ ਨਾ ਬੇਸਿਕਲੀ ਕਿ ਜਿਸ ਤਰ੍ਹਾਂ ਰੱਬ ਸਾਨੂੰ, ਹਰ ਬੰਦੇ ਦੇ ਹਾਲਾਤ ਜੀਵਨ 'ਚ ਵੱਖਰੇ ਵੱਖਰੇ ਨੇ। ਹਰ ਇੱਕ ਕਹਿੰਦੇ ਨਾ, ਹਰ ਬੰਦੇ ਦਾ ਕੁਐਸਚਨ ਜਿਹੜਾ ਪੇਪਰ ਹੈ, life is like an examination.
ਜੀ।
ਜੀਵਨ ਜਿਹੜਾ ਹੈ ਇੱਕ ਪ੍ਰੀਖਿਆ ਦੀ ਤਰ੍ਹਾਂ ਹੈ, ਲੇਕਿਨ everyone carries a different question paper, ਯਾਨੀ ਕਿ ਲੇਕਿਨ ਸਭ ਬੰਦਿਆਂ ਦਾ ਜਿਹੜਾ ਕੁਐਸਚਨ ਪੇਪਰ ਹੈ ਉਹ ਵੱਖਰਾ ਵੱਖਰਾ ਹੈ, ਸਭ ਦੇ ਸਵਾਲ ਜ਼ਿੰਦਗੀ ਦੇ ਮਿਲਦੇ ਨਹੀਂ ਆਪਸ 'ਚ।
ਹੂੰ ਹੂੰ। ਜੀ ਜੀ। ਜੀ ਜੀ।
ਤੇ ਅਸੀਂ ਨਾਰਮਲੀ ਜਦੋਂ ਕੰਪੈਰੀਜ਼ਨ ਕਰਦੇ ਹਾਂ ਕਿ ਉਹਦੀ ਜ਼ਿੰਦਗੀ ਇੱਦਾਂ ਦੀ ਤੇ ਮੇਰੀ ਜ਼ਿੰਦਗੀ ਇੱਦਾਂ ਦੀ, ਕੰਪੈਰੀਜ਼ਨ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਸ ਤਰ੍ਹਾਂ ਆਪਾਂ ਹੁਣੇ ਡਿਸਕਸ ਕੀਤਾ ਕਿ ਜਿਹੜਾ Life is like a examination, ਲੇਕਿਨ ਜਿਹੜਾ ਉਹਦੇ ਚ ਜਿਹਦੇ ਚ ਸਵਾਲ ਨੇ ਜਿਹੜੇ ਐਗਜ਼ਾਮੀਨੇਸ਼ਨ ਵਿੱਚ, ਉਹ ਸਭ ਦੀ ਜ਼ਿੰਦਗੀ ਦੇ ਵੱਖਰੇ ਵੱਖਰੇ ਨੇ।
ਜੀ। ਜੀ। ਬਿਲਕੁਲ ਜੀ। ਜੀ ਜੀ। ਹੂੰ ਹੂੰ। ਜੀ, ਸੁਧੀਰ ਅਰੋੜਾ ਜੀ, ਤੁਸੀਂ ਸਟੂਡੀਓਜ਼ ਦੇ ਵਿੱਚ ਆਏ ਤੇ ਦਰਸ਼ਕਾਂ ਦੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਈ। ਬਿਲਕੁਲ ਜੀ, ਜ਼ਿੰਦਗੀ ਇੱਕ ਪ੍ਰਸ਼ਨ ਪੇਪਰ ਦੀ ਤਰ੍ਹਾਂ ਹੀ ਹੈ। ਇਹਨੂੰ ਹੱਲ ਕਰਨਾ ਇੱਕ ਜ਼ਰੂਰੀ ਜ਼ਰੂਰ ਹੈ, ਪਰ ਹਰ ਬੰਦੇ ਦਾ ਆਪੋ ਆਪਣਾ ਤਰੀਕਾ ਹੋ ਸਕਦਾ ਹੈ। ਹਿਸਾਬ ਨੂੰ ਲੈ ਕੇ ਭਵਿੱਖ ਬਹੁਤ ਸਾਰੇ ਨੇ ਸਾਡੇ, ਬਟ ਹਿਸਾਬ ਨੂੰ ਲੈਣ ਦੇ ਵਿੱਚ ਕਦੇ ਵੀ ਡਰਨਾ ਨਹੀਂ ਹੈ। ਤੁਸੀਂ ਸਟੂਡੀਓਜ਼ ਦੇ ਵਿੱਚ ਆਏ ਤੇ ਦਰਸ਼ਕਾਂ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਈ, ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਅਰਚਨਾ ਨੂੰ ਦਿਓ ਇਜਾਜ਼ਤ। ਨਮਸਕਾਰ।